ਤੇ ਹੁਣ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ, ਜਿਵੇਂ ਕਿ ਜ਼ਿਕਰ ਕੀਤਾ ਕਿ ਡਾਕਟਰ ਮਨਜੀਤ ਸਿੰਘ ਜੀ ਢਿੱਲੋਂ ਪੰਜਾਬ ਤੋਂ, ਤੇ ਅੱਜ ਉਹਨਾਂ ਤੋਂ ਅਸੀਂ ਉਹਨਾਂ ਦੀ ਜੀਵਨੀ ਬਾਰੇ ਗੱਲਬਾਤ ਸੁਣਾਂਗੇ ਕਿ ਇਸ ਵੇਲੇ ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ, ਉਹ ਕਿਹੜੇ-ਕਿਹੜੇ ਕੰਮਾਂ ਵਿੱਚ ਸਰਗਰਮ ਰਹੇ ਨੇ। ਤੇ ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਤਿਹ ਬੁਲਾਉਂਦੇ ਹਾਂ। ਡਾਕਟਰ ਮਨਜੀਤ ਸਿੰਘ ਢਿੱਲੋਂ ਸਾਹਿਬ ਜੀ, ਆਪ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਜੀ ਅਸੀਂ ਧੰਨਵਾਦ ਕਰਦੇ ਹੁੰਦੇ ਹਾਂ ਸਮਾਂ ਕੱਢਣ ਵਾਸਤੇ, ਕਿਉਂਕਿ ਪੰਜਾਬ ਦੇ ਵਿੱਚ ਸਮਾਂ ਕੱਢਣਾ ਬੜਾ ਮੁਸ਼ਕਲ ਹੈ ਅੱਜ ਕੱਲ੍ਹ, ਔਰ ਖਾਸ ਤੌਰ ਤੇ ਇਹਨਾਂ ਦਿਨਾਂ ਦੇ ਇਹਨਾਂ ਦਿਨਾਂ ਦੇ ਵਿੱਚ। ਤੇ ਅਸੀਂ ਤੁਹਾਤੋਂ ਇਹੀ ਪਹਿਲਾਂ ਸ਼ੁਰੂ ਦੇ ਵਿੱਚ ਜਾਣਨਾ ਚਾਹਾਂਗੇ ਕਿ ਤੁਸੀਂ ਕਿਹੜੇ-ਕਿਹੜੇ ਖੇਤਰ ਦੇ ਵਿੱਚ ਸਰਗਰਮ ਹੋ ਜਾਂ ਤੁਹਾਡਾ ਹੁਣ ਤੱਕ ਦਾ ਜਿਹੜਾ ਜੀਵਨ ਸਫ਼ਰ ਆ ਉਹ ਕਿਹੋ ਜਿਹਾ ਰਿਹਾ, ਆਪਣੀ ਜਿਹੜੀ ਸਵੈ ਪਹਿਚਾਣ ਸਾਡੇ ਦਰਸ਼ਕਾਂ ਨਾਲ ਕਰਾਓ ਜੀ ਢਿੱਲੋਂ ਸਾਹਿਬ।
ਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਿੱਖ ਚੈਨਲ ਦਾ ਔਰ ਮਾਲ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਪਹਿਲੀ ਵਾਰ ਮੈਨੂੰ ਯੂਕੇ ਤੋਂ ਕੈਨੇਡਾ 'ਚ ਬੇਸ਼ੱਕ ਮੈਨੂੰ ਮੌਕਾ ਮਿਲਿਆ ਕਈ ਵਾਰ ਇੱਦਾਂ ਚੈਨਲ ਤੇ ਪਹੁੰਚਣ ਦਾ, ਪਰ ਅੱਜ ਪਹਿਲੀ ਵਾਰ ਮੈਨੂੰ ਜਿਹੜਾ ਯੂਕੇ ਤੋਂ ਤੁਸੀਂ ਲਾਈਵ ਮੇਰਾ ਮੇਰੀ ਬਾਰੇ ਜਾਣਕਾਰੀ ਜਾਂ ਅਸੀਂ ਕੀ ਕਰਨਾ ਚਾਹੁੰਦੇ ਹਾਂ, ਸੋਸ਼ਲ ਵਰਕ ਕਿੱਦਾਂ ਦੇ ਕਰਦੇ ਹਾਂ, ਕੀ ਕਰਦੇ, ਪੰਜਾਬ ਦੇ ਹਾਲਾਤ ਕੀ, ਉਹਦੇ ਬਾਰੇ ਪੁੱਛਿਆ। ਸੋ ਤੁਹਾਡਾ ਬਹੁਤ ਬਹੁਤ ਸਿੱਖ ਚੈਨਲ ਦਾ ਧੰਨਵਾਦ ਜੀ।
ਜੀ, ਤੇ ਆਪਾਂ ਕਿੱਥੋਂ ਗੱਲ ਸ਼ੁਰੂ ਕਰੀਏ ਤੇ ਤੁਸੀਂ ਆਪਣੀ ਆਪਣੀ ਐਜੂਕੇਸ਼ਨ ਬਾਰੇ, ਵਿੱਦਿਆ ਬਾਰੇ, ਆਪਣੇ ਇਲਾਕੇ ਬਾਰੇ, ਇਲਾਕੇ ਦੇ ਲੋਕਾਂ ਬਾਰੇ, ਆਪਣੀਆਂ ਸਰਗਰਮੀਆਂ ਬਾਰੇ ਤੁਸੀਂ ਕਿਵੇਂ, ਜੇ ਕਹਿ ਦਈਏ ਕਿ ਤੁਸੀਂ ਕਮਿਊਨਿਟੀ ਦੇ ਕੰਮ ਦੇ ਵਿੱਚ ਜਾਂ ਭਾਈਚਾਰਕ ਕੰਮਾਂ ਦੇ ਵਿੱਚ ਕਿਵੇਂ ਤੁਸੀਂ ਪੈਰ ਧਰਿਆ?
ਮਾਲ ਸਾਹਿਬ, ਜ਼ਿੰਦਗੀ 'ਚ ਅਸੀਂ ਸਭ ਤੋਂ ਪਹਿਲਾਂ ਮੈਂ ਮੈਡੀਕਲ ਲਾਈਨ 'ਚ ਗ੍ਰੈਜੂਏਸ਼ਨ ਕੀਤੀ ਜੀ, ਬੀ ਐਮ ਐਸ ਆਯੁਰਵੈਦ ਵਿੱਚ, ਨਾਲ ਇਲੈਕਟ੍ਰੋ ਹੋਮਪੈਥੀ ਵੀ ਕੀਤੀ ਜੀ। ਉਸ ਤੋਂ ਬਾਅਦ ਅਸੀਂ ਨੀਅਰ ਅਬਾਊਟ ਸਾਡੀ ਜਿਹੜੀ ਬਾਬਾ ਫਰੀਦ ਦੀ ਧਰਤੀ ਹੈ ਜੀ, ਬੇਸਿਕਲੀ ਮੈਂ ਬਿਲੋਂਗ ਕਰਦਾ ਸੁਰ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਪਿੰਡ ਆ ਸਾਡਾ ਜੀ। ਮੇਰੇ ਫਾਦਰ ਸਾਹਿਬ ਸਰਦਾਰ ਬਲਕਾਰ ਸਿੰਘ ਢਿੱਲੋਂ ਸਰਪੰਚ ਨੇ। ਸੋ ਉੱਥੋਂ ਮੇਰਾ ਜਨਮ ਹੋਇਆ ਔਰ ਉਸ ਤੋਂ ਬਾਅਦ ਜਦੋਂ ਮੈਂ ਗ੍ਰੈਜੂਏਸ਼ਨ ਕੀਤੀ ਤੇ ਉਸ ਤੋਂ ਬਾਅਦ ਮੈਂ ਫਰੀਦਕੋਟ ਆ ਗਿਆ। ਤਾਂ ਫਰੀਦਕੋਟ ਤੁਹਾਨੂੰ ਪਤਾ ਕਿ ਸੂਫੀ ਸੰਤ ਸ਼ੇਖ ਬਾਬਾ ਫਰੀਦ ਜੀ ਦੀ ਧਰਤੀ ਹੈ ਔਰ ਬਾਬਾ ਫਰੀਦ ਜੀ ਦਾ ਨਾਮ ਜਾਣਿਆ ਜਾਂਦਾ ਹੈ। ਸੋ ਇੱਥੇ ਬਾਬਾ ਫਰੀਦ ਜੀ ਦੇ ਮੇਲੇ ਬਹੁਤ ਲੱਗਦੇ ਸੀ, ਤਕਰੀਬਨ ਇਕਾਨਵੇਂ ਬਾਨਵੇਂ ਦੀ ਗੱਲ ਕਰਾਂ ਤਾਂ ਉਦੋਂ ਤੋਂ ਹੀ ਮੈਂ ਮੇਲਿਆਂ 'ਚ ਜਾਣ ਲੱਗਾ ਤੇ ਮੇਲਿਆਂ 'ਚ ਜਾਣ ਕਰਕੇ ਉੱਥੇ ਖੇਡਾਂ ਜਿੰਨੇ ਵੀ ਕਲੱਬ ਕਰਾਉਂਦੇ ਸੀ ਜਾਂ ਹੋਰ ਸੋਸ਼ਲ ਵਰਕ ਬੜੇ ਹੁੰਦੇ ਸੀਗੇ, ਸੋ ਉਹਨਾਂ ਨਾਲ ਜੁੜਨ ਕਰਕੇ ਜਾਂ ਬਾਬਾ ਫਰੀਦ ਦੀ ਧਰਤੀ ਕਹਿ ਲਓ ਜਾਂ ਉਹਨਾਂ ਦੀ ਕਿਰਪਾ ਕਹਿ ਲਓ ਕਿ ਮੈਂ ਐਜ ਏ ਸੋਸ਼ਲ ਵਰਕਰ ਮੈਨੂੰ ਸੇਵਾ ਕਰਕੇ ਬੜੀ ਖੁਸ਼ੀ ਮਿਲਦੀ ਸੀ। ਉਦੋਂ ਤੋਂ ਲਗਾਤਾਰ ਹੁਣ ਤੱਕ ਅਸੀਂ ਤੀਹ ਬੱਤੀ ਸਾਲ ਹੋ ਗਏ ਆ ਸੋਸ਼ਲ ਵਰਕ ਕਰ ਰਹੇ ਹਾਂ। ਜਿੰਨਾ ਵੀ ਦਸਵੰਧ ਸਾਡੇ ਜੋ ਗ੍ਰੰਥ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਜਾਂ ਹੋਰ ਧਾਰਮਿਕ ਗ੍ਰੰਥ, ਕਿ ਆਪਣਾ ਦਸਵੰਧ ਜ਼ਰੂਰ ਕੱਢੋ। ਅਸੀਂ ਨਾਲ ਨਾਲ ਨਰਸਿੰਗ ਕਾਲਜ ਖੋਲ੍ਹਿਆ ਔਰ ਉਸ ਤੋਂ ਬਾਅਦ ਹਰ ਸਾਲ ਜਿੰਨੀ ਅਸੀਂ ਕੋਸ਼ਿਸ਼ ਕਰ ਸਕਦੇ ਕਿ ਮਾਨਵਤਾ ਦੇ ਭਲੇ ਲਈ ਜਾਂ ਅਸੀਂ ਨੌਜਵਾਨਾਂ ਦੇ ਭਲੇ ਲਈ ਜਾਂ ਕੋਈ ਖੇਡ ਪ੍ਰੇਮੀ ਨੇ ਉਹਨਾਂ ਲਈ ਅਸੀਂ ਵੱਧ ਤੋਂ ਵੱਧ ਸੋਸ਼ਲ ਵਰਕ ਕਰੀਏ, ਜਾਂ ਗਰੀਬ ਬੱਚੀਆਂ ਦੇ ਵਿਆਹਾਂ ਦਾ ਲਾ ਲਓ, ਬਹੁਤ ਸਾਰੇ ਇਸ ਤਰ੍ਹਾਂ ਦੇ ਕਾਰਜ ਅਸੀਂ ਕਰਦੇ ਕਰਦੇ ਅੱਜ ਇਹ ਲੱਗਦਾ ਵੀ ਜਿਵੇਂ ਇੱਕ ਹੌਬੀ, ਇੱਕ ਸ਼ੌਂਕ, ਇੱਕ ਜਨੂੰਨ ਹੈ ਕਿ ਜੇ ਕਰਨਾ ਤਾਂ ਸੋਸ਼ਲ ਵਰਕ ਕਰਨਾ ਹੈ, ਸਮਾਜ ਦਾ ਭਲਾ ਜਿੰਨਾ ਕਰ ਸਕੇ ਜ਼ਿੰਦਗੀ ਤੇ ਆਏ ਤਾਂ ਜ਼ਰੂਰ ਕਰੀਏ ਜੀ।
ਜੀ।
ਤੇ ਤ- ਤੁਹਾਡੀ ਸ਼ੁਰੂਆਤੀ ਜ਼ਿੰਦਗੀ ਦੇ ਵਿੱਚ ਤੁਸੀਂ ਇੱਕ ਮਿੰਟ ਬਾਅਦ ਅ- ਅਗਰ ਤੁਸੀਂ ਕਹਿ ਸਕੋ ਕਿ ਤੁਹਾਡੇ ਪ੍ਰੇਰਨਾ ਸਰੋਤ, ਕਿਉਂਕਿ ਫਿਰ ਮੈਂ ਦੇਖਿਆ ਹਰੇਕ ਇਨਸਾਨ ਦਾ ਕੋਈ ਨਾ ਕੋਈ ਜ਼ਿੰਦਗੀ ਵਿੱਚ ਕੋਈ ਪ੍ਰੇਰਨਾ ਸਰੋਤ ਅ, ਹੁੰਦਾ ਹੈ। ਜਿਵੇਂ ਅਸੀਂ ਗੱਲ ਕਰੀਏ, ਸਾਡੇ ਗੁਰਬਖਸ਼ ਸਿੰਘ ਪ੍ਰੀਤਲੜੀ ਸਾਡੇ ਪ੍ਰੇਰਨਾ ਸਰੋਤ ਬਣੇ, ਤੇ ਤੁਹਾਨੂੰ ਕਿ ਕਿਸ ਇਨਸਾਨ ਤੋਂ ਤੁਹਾਨੂੰ ਜ਼ਿਆਦਾ ਪ੍ਰੇਰਨਾ ਮਿਲੀ ਤੇ ਹੁਣ ਤੱਕ ਤੁਸੀਂ ਕਿੱਦਾਂ ਮਹਿਸੂਸ ਕਰਦੇ ਆ?
ਅ, ਬਿਲਕੁਲ ਸਹੀ ਗੱਲ ਹੈ ਜੀ ਮਾਲ ਸਾਹਿਬ। ਅ, ਸਾਡੇ ਇੰਦਰਜੀਤ ਸਿੰਘ ਸੇਖੋਂ ਜਿਹੜੇ ਫਰੀਦਕੋਟ ਦੇ ਪਿੱਛੇ ਥੋੜਾ ਚਿਰ ਪਹਿਲਾਂ ਉਹਨਾਂ ਦੀ ਅ, ਸ- ਉਹਨਾਂ ਦਾ ਪੂਰੇ ਹੋ ਗਏ ਨੇ, ਦੁਨੀਆ ਤੋਂ ਚਲੇ ਗਏ ਨੇ। ਉਹਨਾਂ ਨੇ ਬਾਬਾ ਫਰੀਦ ਜੀ ਦੇ ਇੱਥੇ ਆਉਣ ਕਰਕੇ ਉਹਨਾਂ ਦੀਆਂ ਸ- ਜਿੰਨੀਆਂ ਸੰਸਥਾਵਾਂ ਸੀ, ਉਹਨਾਂ ਨੇ ਮੇਲੇ ਸ਼ੁਰੂ ਕਰਾਏ, ਉਹਨਾਂ ਨੇ ਬਹੁਤ ਸਾਰੀਆਂ ਸੰਸਥਾਵਾਂ, ਐਜੂਕੇਸ਼ਨ ਸੰਸਥਾਵਾਂ ਸ਼ੁਰੂ ਕੀਤੀਆਂ। ਸੋ ਮੈਂ ਸਮਝਦਾ ਜੇ ਕੋਈ ਮੇਰਾ ਪ੍ਰੇਰਨਾ ਸਰੋਤ ਹੈ ਤਾਂ ਇੰਦਰਜੀਤ ਸਿੰਘ ਖਾਲਸਾ, ਜੋ ਬਾਬਾ ਫਰੀਦ ਜਿੰਨਾ ਵੀ ਫਰੀਦਕੋਟ ਜ਼ਿਲ੍ਹੇ 'ਚ ਜੋ ਵੀ ਉਹਨਾਂ ਨਾਲ ਸੰਬੰਧਿਤ ਧਾਰਮਿਕ ਕਹ ਲਓ ਚਾਹੇ ਅ, ਪੜ੍ਹਾਈ ਨਾਲ ਸੰਬੰਧਿਤ ਜਿੰਨੇ ਵੀ ਉਹ ਕਰਦੇ ਰਹੇ ਨੇ, ਉਹਨਾਂ ਤੋਂ ਮੈਂ ਸ਼ੁਰੂਆਤ ਜਾਂ ਪ੍ਰੇਰਨਾ ਲਈ ਔਰ ਫਿਰ ਚੱਲ ਸੋ ਚੱਲ ਹੁਣ ਚੱਲ ਰਹੇ ਹਾਂ।
ਤੇ ਅਸੀਂ ਤੁਹਾਡੇ ਬਾਰੇ ਅਖਬਾਰਾਂ ਵਿੱਚ ਵੀ ਪੜ੍ਹਦੇ ਰਹੇ ਹਾਂ ਕਿ ਤੁਸੀਂ ਬੜੀਆਂ ਸੇਵਾਵਾਂ ਕੀਤੀਆਂ, ਤੇ ਇਹ ਪਹਿਲਾ ਤੁਹਾਡਾ ਜਿਹੜਾ ਅ, ਜੋ ਸੇਵਾ ਕਾਰਜ ਸੀਗਾ ਉਹ ਕਿੱਥੋਂ ਸ਼ੁਰੂ ਹੋਇਆ ਤੇ ਹੁਣ ਤੱਕ ਤੁਸੀਂ ਇਹ ਕਿਹੜੀਆਂ-ਕਿਹੜੀਆਂ ਸੇਵਾਵਾਂ ਦੇ ਵਿੱਚ ਮੱਲਾਂ ਮਾਰੀਆਂ ਜਾਂ ਟਾਈਮ ਦੇ ਰਹੇ ਹੈਗੇ ਆ? ਤੁਸੀਂ ਲੜੀਵਾਰ ਸ਼ੁਰੂ ਕਰ ਸਕਦੇ ਹੋ, ਕਦੋਂ ਕੁ ਸ਼ੁਰੂ ਕੀਤਾ ਤੇ ਕਿਹੜੀ-ਕਿਹੜੀ ਪ੍ਰਾਪਤੀ ਤੁਸੀਂ ਮਹਿਸੂਸ ਕਰਦੇ ਆ ਆਪਣੇ ਆਪ ਦੇ ਵਿੱਚ?
ਅ, ਮਾਲ ਸਾਹਿਬ, ਸਭ ਤੋਂ ਪਹਿਲਾਂ ਤਾਂ ਖੇਡਾਂ ਨਾਲ ਅਸੀਂ ਜੁੜੇ, ਕਿਉਂਕਿ ਅ, ਤਕਰੀਬਨ ਬਾਨਵੇਂ ਵਿੱਚ ਅਸੀਂ ਯੰਗ ਸੀਗੇ ਤੇ ਬਾਬਾ ਫਰੀਦ ਬਾਸਕਟਬਾਲ ਕਲੱਬ ਸੀਗਾ, ਉਹਦੇ ਨਾਲ ਜੁੜਨ ਦਾ ਮੌਕਾ ਮਿਲਿਆ। ਉੱਥੋਂ ਅਸੀਂ ਜਾਣਾ ਤੇ ਨੌਜਵਾਨਾਂ ਨਾਲ ਦੇਖਣਾ ਤੇ ਉਹਨਾਂ ਦੀ ਮਦਦ ਵੀ ਕਰਨੀ, ਉੱਥੋਂ ਸਾਡੀ ਸ਼ੁਰੂਆਤ ਹੋ ਗਈ। ਉਸ ਤੋਂ ਬਾਅਦ ਅਸੀਂ ਗਰੀਬ ਕੁੜੀਆਂ ਦੇ ਵਿਆਹ ਇੱਥੇ ਕੋਟਕਪੂਰਾ 'ਚ ਅਸੀਂ ਹਰ ਸਾਲ ਹੀ ਤਕਰੀਬਨ ਕਰਾਉਣੇ ਆ ਜੀ। ਇਸ ਤਰ੍ਹਾਂ ਚੱਲਦੇ ਚੱਲਦੇ ਅਸੀਂ ਬਸ ਇੱਕ ਸ਼ੁਰੂਆਤ ਹੋ ਗਈ ਤੇ ਫਿਰ ਅ, ਬਹੁਤ ਸਾਰੇ ਸਮਾਜ ਭਲਾਈ ਦੇ, ਹੁਣ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਸਾਡਾ ਕੋਟਕਪੂਰੇ ਬਣਿਆ ਜੀ, ਉਹਦੇ ਪਿਛਲੇ ਦੋ ਸਾਲ ਤੋਂ ਪ੍ਰਧਾਨ ਆ ਜੀ। ਇਸ ਤਰ੍ਹਾਂ ਹੀ ਅ, ਸਾਈਂ ਮੀਮੀਰ ਇੱਕ ਫਾਊਂਡੇਸ਼ਨ ਬਣਾਈ ਸੀ ਅਸੀਂ ਨੀਅਰ ਅਬਾਊਟ ਦੋ ਹਜ਼ਾਰ ਅੱਠ ਵਿੱਚ ਜੀ। ਤਾਂ ਉਹ ਸਾਈਂ ਮੀਮੀਰ ਫਾਊਂਡੇਸ਼ਨ ਜੋ ਹੁਣ ਵੀ ਚੱਲ ਰਹੀ ਹੈ, ਇੰਟਰਨੈਸ਼ਨਲ ਫਾਊਂਡੇਸ਼ਨ ਆ, ਉਹਦੇ ਵਿੱਚ ਸਾਨੂੰ ਲੱਗਾ ਕਿ ਪਾਕਿਸਤਾਨ ਜਿਹੜਾ ਲਹਿੰਦਾ ਤੇ ਚੜ੍ਹਦੇ ਪੰਜਾਬ ਦੇ ਲੋਕ ਨੇ, ਉਹ ਆਪਸ ਵਿੱਚ ਵਿਛੜ ਗਏ ਸੀ ਉੱਨੀ ਸੌ ਸੰਤਾਲੀ ਵੇਲੇ। ਤੋਂ ਅਸੀਂ ਉਹ ਕੋਸ਼ਿਸ਼ ਕੀਤੀ ਕਿ ਪਾਕਿਸਤਾਨ ਦੇ ਉਹਨਾਂ ਲੋਕਾਂ ਨੂੰ ਔਰ ਇੱਧਰ ਹਿੰਦੁਸਤਾਨ ਜਿਹੜੇ ਵਿਛੜ ਗਏ ਉਹਨਾਂ ਨੂੰ ਮਿਲਾਉਣ ਦਾ ਅਸੀਂ ਯਤਨ ਕਰਦੇ ਆਏ ਹਾਂ। ਇਸ ਤਰ੍ਹਾਂ ਅਸੀਂ ਨਾਲ ਸਾਈਂ ਮੀਮੀਰ ਫਾਊਂਡੇਸ਼ਨ ਦੀ ਵੀ ਸ਼ੁਰੂਆਤ ਹੋ ਗਈ। ਅ, ਉਸ ਤੋਂ ਬਾਅਦ ਹੈਲਪ ਕਮਿਊਨਿਟੀ ਵੈਲਫੇਅਰ ਸੁਸਾਇਟੀ ਅਸੀਂ ਸ਼ੁਰੂ ਕੀਤੀ ਤਕਰੀਬਨ ਦੋ ਹਜ਼ਾਰ ਚੌਦਾਂ ਪੰਦਰਾਂ ਚ। ਉਸ ਦੇ ਵਿੱਚ ਅਸੀਂ ਜਿੰਨੇ ਵੀ ਗਰੀਬ ਲੋਕ ਸੀ, ਜਿੱਥੇ ਵੀ ਸਾਨੂੰ ਲੱਗਦਾ ਸੀ ਕਿ ਹੈਲਪ ਕਰ ਸਕਦੇ ਹਾਂ, ਕੁਝ ਹੋਰ ਸੱਜਣਾ ਤੋਂ ਵੀ ਔਰ ਆਪਣੇ ਤੌਰ ਤੇ ਵੀ ਅਸੀਂ ਉਹਨਾਂ ਦੀ ਕਰਦੇ। ਇਸ ਤਰ੍ਹਾਂ ਦੋ ਤਿੰਨ ਸੰਸਥਾਵਾਂ ਅਸੀਂ ਬਣਾਈਆਂ ਤੇ ਹੁਣ ਤੱਕ ਉਹ ਲਗਾਤਾਰ ਸਾਡੀਆਂ ਚੱਲ ਰਹੀਆਂ ਨੇ।
ਤੇ ਲੋਕਾਂ ਦੇ ਵਿੱਚ ਜਾ ਕੇ ਜਦੋਂ ਮੈਂ ਤਸਵੀਰਾਂ ਦੇਖਦਾ, ਬੜੀ ਭਾਵੁਕਤਾ ਹੁੰਦੀ ਆ, ਆਪਣੇ ਲੋਕਾਂ ਨਾਲ ਬੜੀ ਅਪਣੱਤ ਪੈਦਾ ਹੁੰਦੀ ਆ, ਕਰਕੇ ਅਹ, ਸਾਨੂੰ ਵੀ ਕਈ ਵਾਰੀ ਲੋਕਾਂ ਜਾਣ ਦਾ ਮੌਕਾ ਮਿਲਿਆ। ਤੇ ਤੁਸੀਂ ਕਿੱਦਾਂ ਮਹਿਸੂਸ ਕਰਦੇ ਆ ਜਾਂ ਲੋਕ ਤੁਹਾਡੇ ਬਾਰੇ ਕੀ ਮਹਿਸੂਸ ਕਰਦੇ ਆ, ਇਹਦੇ ਬਾਰੇ ਆਪਣੇ ਥੋੜ੍ਹੇ ਜਿਹੜੇ ਨਿੱਜੀ ਅਨੁਭਵ ਹੈਗੇ ਆ ਉਹ ਸਾਡੇ ਨਾਲ ਸਾਂਝੇ ਕਰੋ।
ਅ, ਬਿਲਕੁਲ ਜੀ, ਬਹੁਤ ਪਰਮਾਤਮਾ ਨੇ ਹਰੇਕ ਇਨਸਾਨ ਨੂੰ ਬਹੁਤ ਕੁਝ ਦਿੱਤਾ ਹੈ। ਜਦੋਂ ਸਾਨੂੰ ਲੱਗਦਾ ਕਿ ਉਹ ਕਹਿੰਦੇ ਹੁੰਦੇ ਜੀ ਇੰਨਾ ਵੀ ਨਹੀਂ ਦਿੰਦਾ ਤਾਂ ਕੀ ਕਰਦੇ, ਅਸੀਂ ਸੋਚਦੇ ਵੀ ਸਾਡੇ ਕੋਲੇ ਸਾਰਾ ਕੁਝ ਹੈ, ਜਿਨ੍ਹਾਂ ਲੋਕਾਂ ਕੋਲੇ ਨਹੀਂ ਹੈ ਤੇ ਉਹਨਾਂ ਉਹਨਾਂ ਦੀ ਘੱਟੋ ਘੱਟ ਜੇ ਕੋਈ ਸਰਕਾਰ ਨਹੀਂ ਮਦਦ ਕਰਦੀ ਜਾਂ ਉਹਨਾਂ ਦੀਆਂ ਕੋਈ ਮਜਬੂਰੀਆਂ ਜਾਂ ਕੋਈ ਹੋਰ ਕਾਰਨ ਆ ਜਾਂ ਕੁਝ ਨੌਜਵਾਨ ਨਸ਼ਿਆਂ ਵੱਲ ਪੈ ਗਏ, ਤਾਂ ਉਹਨਾਂ ਦੀ ਅਸੀਂ ਮਦਦ ਕਿਉਂ ਨਾ ਕਰੀਏ। ਉਹਦੇ ਨਾਲ ਸਾਨੂੰ ਸਕੂਨ ਬਹੁਤ ਮਿਲਦਾ ਕਿ ਅਸੀਂ ਇਸ ਜ਼ਿੰਦਗੀ ਤੇ ਆਏ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਫੋਲੋ ਕਰਦੇ ਹਾਂ ਔਰ ਸਾਡੀ ਬਾਣੀ ਕਹਿੰਦੀ ਹੈ ਕਿ ਹਮੇਸ਼ਾ ਸਮਾਜ ਦੇ ਮਾਨਵਤਾ ਦੀ ਭਲਾ ਕਰੋ। ਜਿੱਥੇ ਅਸੀਂ ਨਰਸਿੰਗ ਕਾਲਜ ਖੋਲ੍ਹਿਆ, ਉਹਦਾ ਵੀ ਮਕਸਦ ਇੱਕੋ ਹੀ ਸੀਗਾ ਕਿ ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਲੜਕੀਆਂ ਉਹਨਾਂ ਦਾ ਪੱਧਰ ਉੱਪਰ ਚੁੱਕੀਏ, ਕਿਉਂਕਿ ਪਹਿਲਾਂ ਸਾਡੇ ਬੱਚੇ ਪੰਜਾਬ ਦੀ, ਇੰਡੀਆ ਦੇ ਹੋਰ ਸਟੇਟਾਂ 'ਚ ਬਿਦਰ ਵਗੈਰਾ ਜਾਂਦੇ ਸੀ, ਉੱਥੇ ਕਈ ਪ੍ਰੋਬਲਮ ਆਉਂਦੀਆਂ ਸੀ। ਫਿਰ ਅਸੀਂ ਪੰਜਾਬ 'ਚ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਲਈ, ਲੜਕੀਆਂ ਨੂੰ ਖਾਸ ਕਰਕੇ ਪ੍ਰਮੋਟ ਕਰਨ ਲਈ ਅਸੀਂ ਬਾਬਾ ਫਰੀਦ ਨਰਸਿੰਗ ਕਾਲਜ ਖੋਲ੍ਹਿਆ। ਔਰ ਇਸ ਤਰ੍ਹਾਂ ਮਨ ਨੂੰ ਕਹਿ ਸਕਦੇ ਕਿ ਸ਼ਾਂਤੀ ਮਿਲਦੀ ਹੈ ਕਿ ਅਸੀਂ ਚੰਗੇ ਕੰਮ ਕਰ ਰਹੇ ਹਾਂ। ਔਰ ਜਦੋਂ ਲੋਕ ਪ੍ਰੇਰਨਾ ਕਰਦੇ, ਢਿੱਲੋਂ ਸਾਹਿਬ ਤੁਸੀਂ ਆਹ ਗਰੀਬ ਲੜਕੀ ਨੂੰ ਬਚਾਇਆ ਜਾਂ ਇਹਦੀ ਮੈਰਿਜ ਕਰਤੀ ਆ ਜਾਂ ਇਹਦੀ ਪੜ੍ਹਾਈ ਵਿੱਚ ਮਦਦ ਕੀਤੀ ਆ, ਤਾਂ ਬੜੀ ਖੁਸ਼ੀ ਮਿਲਦੀ ਆ ਵੀ ਚਲੋ ਸ਼ੁਕਰ ਆ ਵੀ ਪਰਮਾਤਮਾ ਨੇ ਇੱਕ ਜ਼ਿੰਦਗੀ ਦਿੱਤੀ ਆ ਤੇ ਇਹਦੇ ਵਿੱਚ ਕਿਉਂ ਨਾ ਅਸੀਂ ਆਪਣੇ ਤੇ ਸਾਰੇ ਕਰਦੇ ਨੇ, ਦੂਸਰਿਆਂ ਲਈ ਕਰੀਏ, ਤਾਂ ਜੋ ਮਨ ਨੂੰ ਜਿਹੜੀ ਹੈ ਇੱਕ ਸ਼ਾਂਤੀ ਮਿਲਦੀ, ਅੱਛੀ ਨੀਂਦ ਆਉਂਦੀ ਆ। ਸੋ ਕੋਸ਼ਿਸ਼ ਹੈ ਕਿ ਕੋਈ ਵੀ ਲੋੜਵੰਦ ਆ ਉਹਦੀ ਮਦਦ ਕਰੀਏ ਔਰ ਬਾਕੀਆਂ ਨੂੰ ਵੀ ਅਸੀਂ ਕਹਿੰਦੇ ਵੀ ਤੁਸੀਂ ਵੀ ਰਲ ਮਿਲ ਕੇ ਸਾਰੇ ਅਸੀਂ ਜਿਹੜੇ ਉਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਨੂੰ ਲੋੜ ਹੈ ਜਾਂ ਜਿਹੜੇ ਆਪਣਾ ਆਪ ਕੁਛ ਨਹੀਂ ਕਰ ਸਕਦੇ, ਔਰ ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਗਿਆਨ ਦੇਈਏ ਤਾਂ ਜੋ ਉਹ ਅੱਗੇ ਆਪਣਾ ਜ਼ਿੰਦਗੀ ਬਸਰ ਕਰ ਸਕਣ।
ਬਹੁਤ ਵਧੀਆ। ਜਿਵੇਂ ਕਿ ਆਮ ਸੁਣਦੇ ਆ ਪੰਜਾਬੀ ਗੀਤਾਂ ਦੇ ਵਿੱਚ ਕਿ ਸੇਵਾ ਨਾਲ ਮਿਲਦਾ ਮੇਵਾ, ਕੋਈ ਕਰਕੇ ਤਾਂ ਦੇਖ ਲੈ।
ਮੇਵਾ।
ਸੋ ਇਹਦੇ ਵਿੱਚ ਜਿਹੜੀ ਆਨੰਦਮਈ ਨੀਂਦ ਆਉਣੀ ਆ ਉਹ ਤਾਂ ਕੁਦਰਤੀ ਹੈਗੀ ਆ। ਤੇ ਹੁਣ ਦੱਸੋ ਕਿ ਤੁਸੀਂ ਮੈਡੀਕਲ ਵਿੱਦਿਆ ਦੇ ਨਾਲ ਸੰਬੰਧਿਤ ਹੈਗੇ ਆ, ਤੇ ਇਸ ਵੇਲੇ ਜੋ ਪੰਜਾਬ ਦੇ ਵਿੱਚ ਜੋ ਮੈਡੀਕਲ ਦੀ ਜਾਂ ਡਾਕਟਰਾਂ ਦੀ ਪੜ੍ਹਾਈ ਹੈਗੀ ਆ ਡਾਕਟਰੀ ਦੀ, ਉਹਦਾ ਉਹਦੀ ਕੀ ਸਿਚੁਏਸ਼ਨ ਹੈਗੀ ਆ, ਤੇ ਤੁਸੀਂ ਆਪਣਾ ਕਾਲਜ ਕਦੋਂ ਸ਼ੁਰੂ ਕੀਤਾ ਤੇ ਹੁਣ ਤੱਕ ਤੁਸੀਂ ਤੁਹਾਡੀ ਕੀ ਪ੍ਰਾਪਤੀ ਰਹੀ ਆ?
ਮਾਲ ਸਾਹਿਬ, ਅਸੀਂ ਸਤਾਨਵੇਂ ਵਿੱਚ ਆਪਣਾ ਨਰਸਿੰਗ ਕਾਲਜ ਸ਼ੁਰੂ ਕੀਤਾ ਸੀਗਾ, ਕਿਉਂਕਿ ਅੱਜ ਜੇਕਰ ਇੱਕ ਡਾਕਟਰ ਹੈ ਤਾਂ ਉਹ ਸਿਰਫ ਟ੍ਰੀਟਮੈਂਟ ਲਿਖ ਸਕਦਾ, ਲੇਕਿਨ ਇੱਕ ਮਰੀਜ਼ ਨੂੰ ਸੰਭਾਲਣ ਲਈ, ਖਾਸ ਕਰ ਹੁਣ ਕਰੋਨਾ ਕਾਲ ਵਿੱਚ ਪੂਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਮਰੀਜ਼ਾਂ ਦੀ ਜਿਹੜੀ ਕੇਅਰ ਕਰਨੀ ਜਾਂ ਮਰੀਜ਼ਾਂ ਨੂੰ ਲੋਕਾਂ ਨੂੰ ਅਵੇਅਰ ਕਰਨਾ ਬਿਮਾਰੀਆਂ ਤੋਂ ਬਚ ਸਕਣ, ਇਹ ਬਹੁਤ ਜ਼ਰੂਰੀ ਆ। ਸੋ ਇਸੇ ਲਈ ਅਸੀਂ ਨਰਸਿੰਗ ਕੋਰਸ ਸ਼ੁਰੂ ਕੀਤਾ ਤਾਂ ਜੋ ਸਾਡੀਆਂ ਇਹ ਬੱਚੀਆਂ ਪੈਰਾਂ ਤੇ ਸੈੱਟ ਹੋ ਕੇ ਆਪਣੇ ਮਾਂ-ਬਾਪ ਦੀ ਔਰ ਗਰੀਬ ਤੇ ਖਾਸ ਕਰ ਬਿਮਾਰ ਮਨੁੱਖਤਾ ਦੀ ਸੇਵਾ ਕਰ ਸਕਣ। ਸੋ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਔਰ ਮਾਣ ਮਹਿਸੂਸ ਹੁੰਦਾ ਜਦੋਂ ਮੈਂ ਯੂਕੇ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਬੜੇ ਕੰਟਰੀ ਘੁੰਮੇ ਨੇ, ਉੱਥੇ ਜਾ ਕੇ ਸਾਡੀਆਂ ਬੱਚੀਆਂ ਤਕਰੀਬਨ ਇਸ ਵੀਹ ਕੁ ਸਾਲ ਵਿੱਚ ਇੰਨੀਆਂ ਬੱਚੀਆਂ ਜਾ ਕੇ ਸੈੱਟ ਹੋ ਚੁੱਕੀਆਂ ਔਰ ਉੱਥੇ ਜਾ ਕੇ ਹਸਪਤਾਲਾਂ 'ਚ ਜਾਂ ਓਲਡ ਕੇਅਰ ਸੈਂਟਰਾਂ ਵਿੱਚ ਜਦੋਂ ਉਹਨਾਂ ਦੀਆਂ ਉਹ ਇਲਾਜ ਕਰਦੀਆਂ, ਉਹਨਾਂ ਦੀ ਸੇਵਾ ਕਰਦੀਆਂ, ਸੋ ਐਂ ਲੱਗਦਾ ਕਿ ਅਸੀਂ ਹੀ ਸੇਵਾ ਕਰ ਰਹੇ ਹਾਂ, ਕਿਉਂਕਿ ਸਭ ਤੋਂ ਜ਼ਰੂਰੀ ਹੈ ਕਿ ਕਿਸੇ ਦੀ ਸੇਵਾ ਕਰਨੀ। ਡਾਕਟਰ ਸਿਰਫ ਮੈਡੀਸਨ ਲਿਖ ਸਕਦਾ, ਲੇਕਿਨ ਇੱਕ ਨਰਸ ਜਿਹੜੀ ਅੱਠ ਘੰਟੇ ਉਸ ਨੂੰ ਸੰਭਾਲਦੀ ਹੈ, ਉਹਦਾ ਬਹੁਤ ਵੱਡਾ ਯੋਗਦਾਨ। ਔਰ ਅੱਜ ਪੂਰੇ ਵਰਲਡ 'ਚ ਨਰਸਿੰਗ ਪ੍ਰੋਫੈਸ਼ਨ ਨੂੰ ਬੜੀ ਵਧੀਆ ਨਿਗਾਹ ਨਾਲ ਦੇਖਿਆ ਜਾਂਦਾ। ਪਹਿਲਾਂ ਕੁਝ ਗਰੀਬ ਲੋਕ ਹੀ ਕਰਦੇ ਸੀ, ਅੱਜ ਜ਼ਿਮੀਂਦਾਰਾਂ ਦੇ ਅੱਛੇ ਅੱਛੇ ਘਰਾਂ ਦੇ ਬੱਚੇ ਨਰਸਿੰਗ ਕੋਰਸ ਕਰ ਰਹੇ ਨੇ, ਕਿਉਂਕਿ ਇਸ ਕੋਰਸ ਦੀ ਜਿਹੜੀ ਬਾਕੀ ਜਿਹੜੀਆਂ ਹੈਗੀਆਂ ਗੌਰਮੈਂਟ ਜਾਂ ਕਹਿ ਲਓ ਅਦਰ ਕੰਟਰੀ ਸਾਰੇ, ਯੂਕੇ ਲਾ ਲਓ, ਕੈਨੇਡਾ, ਅਮਰੀਕਾ, ਉੱਥੇ ਬੱਚਿਆਂ ਨੂੰ ਪੈਸੇ ਵੀ ਬਹੁਤ ਮਿਲਦੇ ਨੇ। ਸੋ ਸੇਵਾ ਦੇ ਨਾਲ ਨਾਲ ਇੱਕ ਪੈਸੇ ਵੀ ਮਿਲਦੇ ਨੇ ਔਰ ਨਾਲ ਨਾਲ ਇੱਕ ਗਰੀਬ ਤੇ ਬਿਮਾਰ ਮਨੁੱਖਤਾ ਦੀ ਸੇਵਾ ਵੀ ਜਾਂਦੀ ਹੈ। ਸੋ ਬੜੀ ਸ਼ਾਂਤੀ ਮਿਲਦੀ ਔਰ ਬੜਾ ਵਧੀਆ ਲੱਗਦਾ ਜੀ।
ਇਹ ਬਹੁਤ ਖੁਸ਼ੀ ਦੀ ਗੱਲ ਹੈ। ਤੇ ਇਹ ਵੀ ਸਾਨੂੰ ਦੱਸੋ ਕਿ ਜੋ ਇਸ ਵੇਲੇ ਵਿੱਦਿਆ ਦਾ ਜਿਹੜਾ ਐਗਜ਼ਾਮੀਨੇਸ਼ਨ ਬੋਰਡ ਹੁੰਦਾ ਤੁਹਾਡਾ, ਜਾਂ ਅਸੀਂ ਜੇ ਕਹਿ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਜੋ ਗੁਰੂ ਰਾਮਦਾਸ ਮੈਡੀਕਲ ਕਾਲਜ ਹੈਗਾ ਜਾਂ ਡੈਂਟਲ ਕਾਲਜ ਹੈਗਾ ਜਾਂ ਪੰਜਾਬ ਦੇ ਹੋਰ ਜਿਹੜੇ ਮੈਡੀਕਲ ਕਾਲਜ ਹੋਣਗੇ, ਉਹਨਾਂ ਦੀ ਜਿਹੜੀ ਨਿਗਰਾਨੀ ਹੈ ਜਾਂ ਐਗਜ਼ਾਮੀਨੇਸ਼ਨ ਬੋਰਡ ਹੈ, ਮੇਰੇ ਖਿਆਲ ਤੁਹਾਡੀ ਜਿਹੜੀ ਬਾਬਾ ਫਰੀਦ ਸਾਇੰਸ ਯੂਨੀਵਰਸਿਟੀ ਹੈ ਉਹੀ ਪ੍ਰਬੰਧ ਕਰਦੀ ਹੈ, ਉਹਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ ਜੀ?
ਬਿਲਕੁਲ ਜੀ, ਇਹ ਸਾਡੇ ਪੰਜਾਬ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਔਰ ਖਾਸ ਕਰ ਸਾਡੇ ਫਰੀਦਕੋਟ ਜ਼ਿਲ੍ਹੇ ਲਈ, ਔਰ ਬਾਬਾ ਫਰੀਦ ਜੀ ਦੇ ਜਿਵੇਂ ਮੈਂ ਨਾਂ ਲਿਆ, ਬਾਬਾ ਫਰੀਦ ਜੀ ਦੇ ਨਾਂ ਤੇ ਹੀ Baba Farid health university, science health university ਖੁੱਲ੍ਹੀ ਹੈ ਔਰ ਉਹਦੇ ਨਾਲ ਇੱਕ ਇਕੱਲੀ ਮੈਡੀਕਲ ਯੂਨੀਵਰਸਿਟੀ ਇੱਕੋ ਇੱਕ ਹੈ ਜਿਹੜੀ ਕਿ ਪੂਰੇ ਪੰਜਾਬ ਦੇ ਜਿੰਨੇ ਵੀ ਮੈਡੀਕਲ ਕਾਲਜ ਨੇ, ਆਯੁਰਵੈਦਿਕ ਕਾਲਜ ਨੇ, ਹੋਮਪੈਥੀ ਕਾਲਜ ਨੇ ਔਰ ਜਿੰਨੇ ਵੀ ਨਰਸਿੰਗ ਕਾਲਜ ਨੇ, ਫਿਜ਼ੀਓਥੈਰੇਪੀ ਦੇ ਕਾਲਜ ਨੇ, ਸਾਰੇ ਇਸ ਦੇ ਅੰਡਰ ਆਉਂਦੇ ਨੇ। ਔਰ ਬਹੁਤ ਵਧੀਆ ਬਾਬਾ ਫਰੀਦ ਯੂਨੀਵਰਸਿਟੀ ਰੋਲ ਅਦਾ ਕਰ ਰਹੀ ਹੈ ਔਰ ਪੰਜਾਬ ਦੀ ਤਰੱਕੀ ਵਿੱਚ ਜਾਂ ਇੱਕ ਗਰੀਬ ਮਨੁੱਖਤਾ ਦੀ ਸੇਵਾ ਵਿੱਚ ਬਹੁਤ ਵੱਡਾ ਇਸ ਯੂਨੀਵਰਸਿਟੀ ਦਾ ਰੋਲ ਆ। ਸੋ ਮੈਂ ਉਸ ਸਰਕਾਰ ਦਾ ਜਿਨ੍ਹਾਂ ਨੇ ਮੇਰੇ ਖਿਆਲ ਬਾਦਲ ਸਾਹਿਬ ਵੇਲੇ ਆਈ ਸੀ, ਇਸ ਲਈ ਮੈਂ ਬਾਦਲ ਸਾਹਿਬ ਦਾ ਜ਼ਰੂਰ ਧੰਨਵਾਦ ਕਰਾਂ ਕਿ ਉਹਨਾਂ ਨੇ ਯੂਨੀਵਰਸਿਟੀ ਉਦੋਂ ਲਿਆਂਦੀ। ਸੋ ਬਹੁਤ ਵਧੀਆ ਇੱਕ ਉਪਰਾਲਾ ਸੀ ਔਰ ਪੰਜਾਬ ਨੂੰ ਇਸ ਦੀ ਲੋੜ ਸੀ। ਇਕੱਲੀ ਇੱਕੋ ਹੀ ਸਾਡੇ ਬਾਬਾ ਫਰੀਦ ਹੈਲਥ ਯੂਨੀਵਰਸਿਟੀ ਹੈਗੀ ਆ, ਸਾਇੰਸ ਯੂਨੀਵਰਸਿਟੀ, ਜਿਹੜੀ ਪੂਰੇ ਪੰਜਾਬ 'ਚ ਇੱਕੋ ਹੀ ਹੈ। ਸੋ ਉਹ ਵਾਕਿਆ ਹੀ ਸਾਡੇ ਲਈ ਸ਼ਹਿਰ ਵਾਲੀ ਮਾਣ ਮਾਣ ਵਾਲੀ ਗੱਲ ਔਰ ਸਾਡੇ ਪੰਜਾਬ ਲਈ ਮਾਣ ਵਾਲੀ ਗੱਲ।
ਹੂੰ ਆਪਾਂ ਥੋੜ੍ਹਾ ਜਿਹਾ ਇੱਕ ਹੋਰ ਵਿਸ਼ਾ ਇੱਕ ਛੂਹਣਾ ਚਾਹੁੰਦੇ ਹਾਂ ਕਿ ਇਸ ਵੇਲੇ ਜੋ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਾਫੀ ਜਿਹੜੀਆਂ ਰਾਜਨੀਤਿਕ ਸਰਗਰਮੀਆਂ ਹੋ ਰਹੀਆਂ ਨੇ ਔਰ ਦੋਸਤਾਂ ਮਿੱਤਰਾਂ ਤੋਂ ਵੀ ਪਤਾ ਲੱਗਦਾ ਹੈ, ਪਿੰਡਾਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਕਿ ਉਹ ਕਹਿੰਦੇ ਆ ਵੀ ਸਾਨੂੰ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਆਪਣਾ ਕੋਈ ਕੰਮ ਕੁਮ ਕਰਾਉਣ ਵਾਸਤੇ ਜੁੜਨਾ ਪੈਂਦਾ ਹੈ। ਤੁਹਾਡਾ ਕੋਈ ਰਾਜਨੀਤੀ ਦੇ ਵਿੱਚ ਕਿਹੋ ਜਿਹਾ ਤੁਹਾਡਾ ਪ੍ਰਭਾਵ ਰਿਹਾ, ਕਿਹੋ ਜਿਹਾ ਅਨੁਭਵ ਰਿਹਾ ਜਾਂ ਕਿਹੋ ਜਿਹਾ ਸਫ਼ਰ ਰਿਹਾ ਤੁਹਾਡਾ?
ਅ ਬਿਲਕੁਲ ਜੀ, ਮੈਂ ਤਕਰੀਬਨ ਦੋ ਹਜ਼ਾਰ ਦੋ ਵਿੱਚ ਭਾਰਤੀ ਜਨਤਾ ਪਾਰਟੀ ਨਾਲ ਜੁੜਨ ਦਾ ਮੈਨੂੰ ਮੌਕਾ ਮਿਲਿਆ ਸੀਗਾ। ਕੋਈ ਸਬੱਬ ਬਣ ਗਿਆ ਕਿ ਉਹਨਾਂ ਨੇ ਕਿਹਾ ਤੁਸੀਂ ਸ਼ਾਮਲ ਹੋ ਔਰ ਮੈਂ ਸ਼ਾਮਲ ਹੋ ਗਿਆ। ਔਰ ਬੜਾ ਜਨੂੰਨ ਸੀ ਉਸ ਵਕਤ, ਸਾਹਿਬ ਸਿੰਘ ਵਰਮਾ ਹੁੰਦੇ ਸੀ ਦਿੱਲੀ ਦੇ ਮੁੱਖ ਮੰਤਰੀ, ਉਹਨਾਂ ਨਾਲ ਤਾਲਮੇਲ ਹੋਇਆ ਔਰ ਰਾਜਨਾਥ ਸਿੰਘ ਸੀ ਗ੍ਰਹਿ ਮੰਤਰੀ। ਸੋ ਉਦੋਂ ਮੈਨੂੰ ਤਕਰੀਬਨ ਸੱਤ ਅੱਠ ਸਾਲ ਮੈਂ ਭਾਰਤੀ ਜਨਤਾ ਪਾਰਟੀ ਵਿੱਚ ਇੱਕ ਟਰਾਂਸਪੋਰਟ ਸੈੱਲ ਦਾ ਚੇਅਰਮੈਨ ਰਿਹਾ। ਉਦੋਂ ਮੈਨੂੰ ਸੱਤ ਅੱਠ ਸਾਲ 'ਚ ਬੜਾ ਸ਼ੌਂਕ ਸੀਗਾ ਲੋਕਾਂ ਦੀ ਸੇਵਾ ਕਰਨ ਦਾ ਔਰ ਮੈਂ ਜੁੜਿਆ ਰਿਹਾ। ਬਾਅਦ ਵਿੱਚ ਕਈ ਹਾਲਾਤ ਆਏ ਕਿ ਹੌਲੀ ਹੌਲੀ ਕੁਝ ਗਲੇ ਦੀ ਪ੍ਰੋਬਲਮ ਸੀ, ਮੈਂ ਫਿਰ ਪਾਰਟੀ ਨੂੰ ਅਲਵਿਦਾ ਕਹਿਤਾ, ਛੱਡਤਾ, ਨਹੀਂ ਸਮਾਜ ਸੇਵਾ ਹੀ ਕਰਨੀ ਹੈ, ਕਿਉਂਕਿ ਤੁਹਾਨੂੰ ਪਤਾ ਕਿ ਸਿਆਸਤ ਵਿੱਚ ਜਿਹੜੇ ਲੋਕ ਜਾਂਦੇ ਨੇ, ਮੈਨੂੰ ਲੱਗਦਾ ਉਹਦੇ ਵਿੱਚ ਬਹੁਤੇ ਲੋਕ ਤਾਂ ਝੂਠ, ਫਰੇਬ ਤੇ ਰਿਸ਼ਵਤ ਜੇ ਉਹ ਹੁੰਦਾ। ਸੋ ਮੈਨੂੰ ਲੱਗਾ ਕਿ ਸਾਡੇ ਵਰਗੇ ਲੋਕਾਂ ਲਈ ਇਹ ਸਿਆਸਤ ਕਰਨਾ ਜਾਇਜ਼ ਨਹੀਂ ਹੈ, ਸੋ ਅਸੀਂ ਸਮਾਜ ਸੇਵਾ ਕਰਾਂਗੇ। ਬਟ ਉੱਨੀ ਸੌ ਸਤਾਰਾਂ ਕਹਿ ਸਕਦੇ ਦੋ ਹਜ਼ਾਰ ਸਤਾਰਾਂ ਤੋਂ ਜੋ ਆਈ ਆ ਆਮ ਆਦਮੀ ਪਾਰਟੀ ਆਈ ਹੈ, ਸਾਨੂੰ ਲੱਗਾ ਕਿ ਇਹ ਪਾਰਟੀ ਸਮਾਜ ਦੇ ਲਈ ਜਾਂ ਮਨੁੱਖਤਾ ਦੇ ਭਲੇ ਲਈ ਆਮ ਲੋਕਾਂ ਦੀ ਪਾਰਟੀ ਹੈ। ਸੋ ਇਸ ਲਈ ਫਿਰ ਅਸੀਂ ਸਮਾਜ ਸੇਵੀ ਬੰਦੇ ਨਾਲ ਕਾਫੀ ਜੁੜ ਕੇ ਉਦੋਂ ਤੋਂ ਮੈਂ ਲਗਾਤਾਰ ਐਜ ਏ ਵਲੰਟੀਅਰ ਇਹਦੀ ਸੇਵਾ ਕਰ ਰਿਹਾ ਪਾਰਟੀ ਵਿੱਚ, ਔਰ ਬਹੁਤ ਖੁਸ਼ੀ ਵੀ ਮਹਿਸੂਸ ਹੋਈ ਆ। ਕਾਫੀ ਸਾਰੇ ਕੰਮ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰ ਰਹੇ ਨੇ। ਬਹੁਤ ਸਾਰੀਆਂ ਉਮੀਦਾਂ ਹਨ, ਬੇਸ਼ੱਕ ਕਮੀਆਂ ਅਜੇ ਬਹੁਤ ਲੱਗ ਰਹੀਆਂ, ਆਪ ਨੂੰ ਵੀ ਲੱਗ ਰਹੀਆਂ, ਪਰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਹੋਏਗਾ। ਇਸ ਲਈ ਰਾਜਨੀਤੀ ਜ਼ਿਆਦਾ ਨਹੀਂ ਕਹਿ ਸਕਦੇ, ਸੇਵਾ ਕਰ ਰਹੇ ਹਾਂ ਔਰ ਕਿਸੇ ਅਹੁਦੇ ਦੀ ਕਦੀ ਲਾਲਸਾ ਨਹੀਂ ਕੀਤੀ। ਕੋਸ਼ਿਸ਼ ਹੈ ਇਹ ਕਿ ਸਮਾਜ ਦਾ ਜਿੰਨਾ ਵੱਧ ਤੋਂ ਵੱਧ ਭਲਾ ਹੋ ਸਕੇ ਓਨਾ ਕਰੀਏ, ਉਹ ਲੱਗੇ ਹੋਏ ਆ। ਬਾਕੀ ਅੱਗੇ ਦੇਖੋ ਆਉਣ ਵਾਲੇ ਸਮੇਂ 'ਚ ਕਿੱਦਾਂ ਦਾ ਸਭ ਦੇ ਸਾਹਮਣੇ ਹੋਏਗਾ ਵੀ ਕਿੱਦਾਂ ਦੀ ਸਰਕਾਰ ਕਰ ਰਹੀ ਹੈ, ਕੀ ਕਰ, ਕਿੰਨੇ ਉਪਰਾਲੇ ਕਰ ਰਹੀ ਹੈ, ਉਹ ਤਾਂ ਪਤਾ ਲੱਗ ਹੀ ਜਾਣਾ ਹੈ। ਪਰ ਮੈਨੂੰ ਲੱਗਦਾ ਹੈ ਕਿ ਬਹੁਤ ਵਧੀਆ ਹੈ ਪੰਜਾਬ ਵਿੱਚ ਇਸ ਵਕਤ ਜੇ ਕੋਈ ਚੰਗੀ ਸਰਕਾਰ ਆਈ ਹੈ ਤਾਂ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਇੱਕ ਨੇਕ ਤੇ ਇਮਾਨਦਾਰ ਮੁੱਖ ਮੰਤਰੀ ਪਹਿਲੇ ਮੈਨੂੰ ਦਿਸੇ ਨੇ। ਬਾਕੀ ਸਮਾਂ ਸਭ ਦੇ ਸਾਹਮਣੇ ਹੈ ਜੀ, ਕੀ ਹੁੰਦਾ ਦੇਖਦੇ ਹਾਂ ਜੀ।
ਬਿਲਕੁਲ, ਜਿਵੇਂ ਕਹਿੰਦੇ ਆ ਕਿ ਆਗੇ ਆਗੇ ਦੇਖੋ ਹੋਤਾ ਹੈ ਕਿਆ, ਔਰ ਤੁਹਾਡਾ ਬੜਾ ਲੰਮਾ ਤਜਰਬਾ ਹੈ ਔਰ ਸਾਡੇ ਬਜ਼ੁਰਗਾਂ ਦਾ ਬੜਾ ਲੰਮਾ ਤਜਰਬਾ ਹੈ ਪੰਜਾਬ ਦੀ ਰਾਜਨੀਤੀ ਦੇ ਵਿੱਚ। ਥੋੜ੍ਹਾ ਜਿਹਾ ਆਪਾਂ, ਕਿਉਂਕਿ ਜਿਹੜਾ ਅਗਲਾ ਜਿਹੜਾ ਸਵਾਲ ਹੈਗਾ ਉਹ ਤੁਹਾਡੇ ਪੈਸ਼ਨ ਦੇ ਨਾਲ, ਤੁਹਾਡੇ ਕਾਰਜ ਖੇਤਰ ਦੇ ਨਾਲ ਔਰ ਸਰਕਾਰ ਦੇ ਨਾਲ ਵੀ ਥੋੜਾ ਸਾਂਝਾ ਹੈਗਾ। ਹੁਣ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਸਿਹਤ ਵਿਭਾਗ ਦੀ ਆਪਾਂ ਗੱਲ ਕਰ ਲਈਏ, ਤੁਹਾਨੂੰ ਕਾਂਗਰਸ ਸਰਕਾਰ ਤੋਂ ਬਾਅਦ, ਅਕਾਲੀਆਂ ਤੋਂ ਬਾਅਦ ਕਿਹੋ ਜਿਹੀ ਉਮੀਦ ਜਾਂ ਕਿਹੋ ਜਿਹਾ ਉਹਨਾਂ ਦਾ ਪ੍ਰਭਾਵ ਰਿਹਾ, ਤਜਰਬਾ ਰਿਹਾ ਤੁਹਾਡਾ ਸਿਹਤ ਖੇਤਰ ਦੇ ਵਿੱਚ, ਤੇ ਆਮ ਆਦਮੀ ਪਾਰਟੀ ਨੇ ਅੱਗੇ ਨਾਲੋਂ ਕੀ ਵਧੀਆ ਕੀਤਾ ਜਾਂ ਕੀ ਵਧੀਆ ਕਰਨ ਦੀ ਸੋਚ ਰਿਹਾ, ਜਾਂ ਤੁਸੀਂ ਪਾਰਟੀ ਨੂੰ ਕੀ ਸਲਾਹ ਦੇਣੀ ਚਾਹੁੰਦੇ ਆ?
ਬਿਲਕੁਲ ਜੀ, ਮੈਂ ਸਮਝਦਾ ਕਿ ਜੋ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਦਿਸ਼ਾ ਤੇ ਹੁਣ ਜਿਹੜੇ ਹੈਲਥ ਦੇ ਵਿੱਚ ਕੁਝ ਨਵੇਂ ਕਦਮ ਚੁੱਕੇ ਨੇ, ਜਿਵੇਂ ਬਹੁਤ ਸਾਰੇ ਟੈਸਟ ਜਿਹੜੇ ਆਮ ਗਰੀਬ ਲੋਕ ਕਰਾ ਹੀ ਨਹੀਂ ਸਕਦੇ ਸੀ ਉਹ ਮੁਫਤ ਹੋ ਗਏ ਨੇ। ਜਿਹੜੀਆਂ ਮੈਡੀਸਨ ਪਹਿਲਾਂ ਉਪਲਬਧ ਨਹੀਂ ਹੁੰਦੀਆਂ ਸੀ ਹੁਣ ਮੈਡੀਸਨਾਂ ਮੁਫਤ ਮਿਲਦੀਆਂ ਨੇ, ਪਹਿਲਾਂ ਕਦੀ ਸੋਚਿਆ ਹੀ ਨਹੀਂ ਸੀਗਾ। ਸੋ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਹੋ ਰਹੀਆਂ। ਬਹੁਤ ਸਾਰੇ ਇਹਨਾਂ ਨੇ ਪਿੰਡਾਂ ਵਿੱਚ ਹੈਲਥ ਕਲੀਨਿਕ ਖੋਲ੍ਹਤੇ, ਮੁਹੱਲਾ ਕਲੀਨਿਕ ਖੋਲ੍ਹਤੇ, ਇੱਕ ਅੱਛਾ ਉਪਰਾਲਾ ਹੈਗਾ ਔਰ ਸਰਕਾਰ ਲੱਗੀ ਹੋਈ ਆ ਔਰ ਦੇਖਦੇ ਆ ਕਿ ਇਹਦੇ ਆਉਣ ਵਾਲੇ ਨਤੀਜੇ ਕਿੰਨੇ ਕੁ ਵਧੀਆ ਨਿਕਲਦੇ। ਪਰ ਜੇਕਰ ਤੁਸੀਂ ਮੇਰੀ ਖੁਦ ਦੀ ਲਓ ਓਪੀਨੀਅਨ ਜਾਂ ਜੋ ਮੈਂ ਸੋਚਦਾ, ਮੈਂ ਇਹ ਸੋਚਦਾ ਕਿ ਅੱਜ ਜੋ ਪੰਜਾਬ ਹੈ, ਬਲਕਿ ਪੂਰੀ ਦੁਨੀਆ ਹੈ, ਪਰ ਦੁਨੀਆ ਵਿੱਚ ਦੇਖੀਏ ਇੰਡੀਆ ਜਾਂ ਪੰਜਾਬ ਵਿੱਚ ਬਿਮਾਰੀਆਂ ਕਿਉਂ ਇੰਨੀਆਂ ਜ਼ਿਆਦਾ ਕੰਪੈਰੀਟਿਵ, ਜੇ ਯੂਕੇ ਆਈਏ ਜਾਂ ਕੈਨੇਡਾ ਅਮਰੀਕਾ ਮੈਂ ਜਾ ਕੇ ਦੇਖਿਆ, ਉੱਥੇ ਇੱਦਾਂ ਲੱਗਦਾ ਵੀ ਆ ਬਿਮਾਰੀਆਂ ਜਾਂ ਮੈਡੀਕਲ ਸਟੋਰ ਹੀ ਹੈ ਨਹੀਂ, ਪਰ ਸਾਡੇ ਇੱਥੇ ਹਰ ਸ਼ਹਿਰ ਦੇ ਵਿੱਚ ਸੌ ਸੌ ਦੋ ਸੌ ਮੈਡੀਕਲ ਸਟੋਰ ਨੇ, ਇੰਨੇ ਲੋਕ ਡਰੱਗ ਲੈ ਰਹੇ ਨੇ। ਮੈਨੂੰ ਲੱਗਦਾ ਕਿ ਅੱਜ ਮਾਣਯੋਗ ਮੁੱਖ ਮੰਤਰੀ ਨੂੰ ਮੈਂ ਅਪੀਲ ਵੀ ਕਰਾਂਗਾ ਤੁਹਾਡੇ ਚੈਨਲ ਦੇ ਜ਼ਰੀਏ ਔਰ ਆਮ ਲੋਕਾਂ ਨੂੰ ਜਿੰਨਾ ਕੁ ਮੇਰੀ ਨੌਲੇਜ ਆ ਕਿ ਸਾਨੂੰ ਅਵੇਅਰ ਵੀ ਹੋਣਾ ਪੈਣਾ ਹੈ ਕਿ ਅਸੀਂ ਜੇਕਰ ਹਸਪਤਾਲਾਂ ਜਾਣ ਤੋਂ ਪਹਿਲਾਂ ਅਸੀਂ ਕਿਉਂ ਨਾ ਸੋਚੀਏ ਕਿ ਹਸਪਤਾਲ ਜਾਈਏ ਹੀ ਨਾ, ਇਸ ਤਰ੍ਹਾਂ ਦੇ ਤਰੀਕੇ ਲੱਭੀਏ। ਅਸੀਂ ਆਪਣੇ ਪੁਰਾਣੇ ਬਜ਼ੁਰਗਾਂ ਨੂੰ ਭੁੱਲ ਗਏ ਹਾਂ, ਆਪਣੀਆਂ ਪੁਰਾਣੀਆਂ ਮਾਤਾਵਾਂ ਨੂੰ ਭੁੱਲ ਗਏ ਹਾਂ। ਮੈਨੂੰ ਇਹ ਲੱਗਦਾ ਵੀ ਜਿਸ ਤਰ੍ਹਾਂ ਮੈਂ ਕਹਿ ਸਕਦਾ ਕਿ ਆਯੁਰਵੈਦ ਨਾਲ ਜੁੜਿਆ ਜਾਂ ਕਹਿ ਲਓ ਕਿ ਨੈਚੁਰੋਪੈਥੀ ਨਾਲ ਜੁੜੇ ਆ, ਅਕੂਪ੍ਰੈਸ਼ਰ ਨਾਲ ਮੈਂ ਜੁੜਿਆ, ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਬਿਮਾਰੀਆਂ ਕੀ ਨੀਅਰ ਅਬਾਊਟ ਨੱਬੇ ਪਰਸੈਂਟ ਬਿਮਾਰੀਆਂ ਜਿਹੜੀਆਂ ਉਹਨਾਂ ਦਾ ਇਲਾਜ ਸਾਡੇ ਘਰਾਂ ਦੀ ਰਸੋਈ ਵਿੱਚ ਆ ਜਾਂ ਸਾਡੀ ਡਾਈਟ ਨਾਲ ਸੰਬੰਧਿਤ ਆ। ਸਾਨੂੰ ਜਾਂ ਸਰਕਾਰ ਨੂੰ ਧਿਆਨ ਦੇਣਾ ਪਏਗਾ ਕਿ ਅਸੀਂ ਜੇਕਰ ਤੰਦਰੁਸਤ ਸਮਾਜ ਦੀ ਸਿਰਜਣਾ ਕਰਨੀ ਹੈ ਤੇ ਸਾਨੂੰ ਸਭ ਤੋਂ ਪਹਿਲਾਂ ਔਰਗੈਨਿਕ ਚੀਜ਼ਾਂ, ਉਹ ਚੀਜ਼ਾਂ ਜਿਹੜੀਆਂ ਸਾਡੇ ਘਰਾਂ ਵਿੱਚ ਹੀ ਪਈਆਂ ਰਸੋਈਆਂ 'ਚ, ਅਸੀਂ ਉਹਨਾਂ ਦੀ ਵਰਤੋਂ ਕਰੀਏ, ਨਾ ਕਿ ਮੈਡੀਕਲ ਸਟੋਰ 'ਤੇ ਜਾ ਕੇ ਦਵਾਈਆਂ ਲਈਏ ਵੱਧ ਤੋਂ ਵੱਧ ਤੇ ਉਹਦੇ ਨਾਲ ਸਗੋਂ ਹੋਰ ਕੈਮੀਕਲ ਲੈ ਕੇ ਅਸੀਂ ਹੋਰ ਆਪਣੇ ਆਪ ਨੂੰ ਬਿਮਾਰ ਕਰ ਰਹੇ ਹਾਂ। ਸੋ ਕਰੋੜਾਂ ਰੁਪਏ ਲਾ ਕੇ ਅਸੀਂ ਹਸਪੀਟਲ ਸਰਕਾਰਾਂ ਖੋਲ੍ਹ ਰਹੀਆਂ, ਕੈਂਸਰ ਦੇ ਹਸਪੀਟਲ ਖੋਲ੍ਹ ਰਹੀਆਂ, ਅਸੀਂ ਉਹਨਾਂ ਨੂੰ ਕੈਂਸਰ ਜਾਂ ਇਹ ਚੀਜ਼ਾਂ ਨੂੰ ਰੋਕਣ ਵੱਲ ਪਾਸੇ ਨਹੀਂ ਜਾ ਰਹੀਆਂ ਸਰਕਾਰਾਂ, ਪਤਾ ਨਹੀਂ ਕਿਉਂ। ਅਰਬਾਂ ਰੁਪਏ ਦੇ ਬਜਟ ਜਿਹੜੇ ਆ ਉਹ ਹੈਲਥ ਤੇ ਲੱਗ ਰਹੇ, ਪਰ ਮੈਨੂੰ ਇਹ ਲੱਗਦਾ ਵੀ ਅੱਜ ਲੋੜ ਹੈ ਸਾਨੂੰ ਨੇਚਰ ਨਾਲ ਜੁੜਨ ਦਾ, ਕੁਦਰਤ ਨਾਲ ਜੁੜਨ ਦਾ, ਕੁਦਰਤ ਦਾ ਖਿਆਲ ਰੱਖਣ ਦਾ। ਜੇਕਰ ਅਸੀਂ ਕੁਦਰਤ ਨਾਲ ਜੁੜਾਂਗੇ ਜਾਂ ਅਸੀਂ ਚੰਗੀ ਖੁਰਾਕ ਖਾਵਾਂਗੇ ਜਾਂ ਅਸੀਂ ਸਾਡੇ ਕਿਸਾਨ ਭਰਾ ਹੁਣ ਘਰੇ ਕੋਈ ਔਰਗੈਨਿਕ ਚੀਜ਼ਾਂ ਬੀਜਦੇ ਨਹੀਂ, ਸਾਰੇ ਸਪਰੇਆਂ ਵਾਲੀਆਂ ਔਰ ਹੋਰ ਜਿਹੜੀਆਂ ਖਾਦਾਂ ਵਾਲੀਆਂ ਚੀਜ਼ਾਂ ਮਾਰਕੀਟ ਚੋਂ ਲੈਂਦੇ ਨੇ। ਜੇ ਅਸੀਂ ਕੋਸ਼ਿਸ਼ ਕਰੀਏ ਸਾਰੇ ਰਲ ਕੇ ਤਾਂ ਅਸੀਂ ਤੰਦਰੁਸਤ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਅਸੀਂ ਹਸਪਤਾਲਾਂ ਜਾਣ ਦੀ ਬਜਾਏ ਕਿਉਂ ਨਾ ਅਸੀਂ ਘਰਾਂ ਦੇ ਵਿੱਚੋਂ ਹੀ ਅਜਿਹੀਆਂ ਚੀਜ਼ਾਂ ਜਾਂ ਐਕਸਰਸਾਈਜ਼ ਲਾ ਲਓ ਜਾਂ ਅੱਛੀ ਖੁਰਾਕ ਲਾ ਲਓ, ਉਹਦੇ ਵੱਲ ਧਿਆਨ ਦਈਏ ਤਾਂ ਬਹੁਤ ਸਾਰਾ ਜਿਹੜਾ ਬਜਟ ਸਰਕਾਰਾਂ ਦਾ ਜਿਹੜਾ ਹੈਲਥ ਵਾਲੇ ਪਾਸੇ ਲੱਗਾ ਉਹ ਘੱਟ ਸਕਦਾ। ਇਸ ਪਾਸੇ ਅਜੇ ਮੈਨੂੰ ਲੱਗਦਾ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ। ਮੈਂ ਤੁਹਾਡੇ ਜ਼ਰੀਏ ਫਿਰ ਦੁਬਾਰਾ ਮਾਣਯੋਗ ਮੁੱਖ ਮੰਤਰੀ ਨੂੰ ਅਪੀਲ ਕਰਾਂਗਾ, ਇਸ ਲਈ ਇੱਕ ਸੰਬੰਧਿਤ ਕੋਈ ਵਿਭਾਗ ਬਣਾਇਆ ਜਾਵੇ ਜੇ ਤਾਂ ਜੋ ਲੋਕ ਬਿਮਾਰ ਨਾ ਹੋਣ, ਅਜਿਹਾ ਤਰੀਕਾ ਲੱਭਿਆ ਜਾਵੇ ਕਿ ਲੋਕ ਬਿਮਾਰ ਹੀ ਨਾ ਹੋਣ, ਸਾਨੂੰ ਹਸਪਤਾਲ ਜਾਣਾ ਹੀ ਨਾ ਪਵੇ। ਸੋ ਜਿਵੇਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਕੇ 'ਚ ਬਹੁਤ ਘੱਟ ਲੋਕ ਹਸਪਤਾਲਾਂ ਜਾਂਦੇ, ਪਰ ਸਾਡੇ ਇੱਥੇ ਹਰ ਘਰ 'ਚ ਹਰ ਘਰ 'ਚ ਦਵਾਈ ਪਈ ਆ। ਹੋ ਸਕਦਾ ਕਿ ਅਸੀਂ ਦਵਾਈਆਂ ਤੋਂ ਨਿਜਾਤ ਪਾ ਸਕੀਏ। ਮੇਰਾ ਇੱਕ ਸੁਪਨਾ ਕਿ ਮੈਂ ਬਹੁਤ ਜਲਦ ਬਣਾ ਵੀ ਰਿਹਾ, ਇੱਕ ਨੈਚੁਰੋਪੈਥੀ ਦਾ ਹਸਪੀਟਲ ਬਣਾ ਰਿਹਾ ਜਿਹਦੇ ਵਿੱਚ ਬਿਨਾਂ ਦਵਾਈਆਂ ਤੋਂ ਅਸੀਂ ਲੋਕਾਂ ਨੂੰ ਠੀਕ ਕਰਾਂਗੇ, ਲੋਕਾਂ ਨੂੰ ਅਵੇਅਰ ਕਰਾਂਗੇ ਤਾਂ ਜੋ ਲੋਕ ਜਿਹੜੇ ਬਿਮਾਰ ਹੀ ਨਾ ਹੋਣ। ਸੋ ਇਸ ਤਰ੍ਹਾਂ ਦਾ ਉਪਰਾਲਾ ਕਰ ਰਹੇ ਹਾਂ, ਬਾਕੀ ਦੇਖਦੇ ਅੱਗੇ ਕੀ ਹੁੰਦਾ ਜੀ।
ਬਹੁਤ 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 ਹੀ ਜ਼ਿਆਦਾ ਵਧੀਆ ਤੁਹਾਡਾ ਇਹ ਜਿਹੜੇ ਵਿਚਾਰ ਹੈਗੇ ਜਾਂ ਸੁਪਨਾ ਹੈਗਾ ਤੁਹਾਡਾ ਮੈਂ ਕਹਿ ਸਕਦਾ ਹਾਂ। ਪਰ ਨਾਲ ਦੀ ਨਾਲ ਤੁਸੀਂ ਗੱਲ ਕੀਤੀ ਹੈ ਕਿ ਜਿਹੜੀਆਂ ਸਰਕਾਰਾਂ ਹੈਗੀਆਂ ਦਵਾਈਆਂ ਤੋਂ ਕਿਉਂ ਨਹੀਂ ਪਿੱਛਾ ਛਡਾਉਣੀਆਂ। ਮੇਰੇ ਖਿਆਲ ਤੁਹਾਨੂੰ ਹੁਣ ਥੋੜਾ ਜਿਹੜੇ ਆਪਣੇ ਕਿਸਾਨ ਵੀਰ ਨੇ ਉਹਨਾਂ ਦੇ ਕੋਲ ਵੀ ਅਪਰੋਚ ਕਰਨੀ ਪਵੇਗੀ, ਪਹੁੰਚ ਕਰਨੀ ਪਵੇਗੀ ਕਿ ਪਹਿਲਿਆਂ ਸਮੇਂ 'ਚ ਦੇਖਦੇ ਸੀ ਆਪਾਂ ਕਿ ਢੇਰ ਜਿਹੜਾ ਹੁੰਦਾ ਸੀਗਾ ਆਪਣਾ ਮੱਝਾਂ ਜਾਂ ਗਾਵਾਂ ਦਾ ਗੋਹਾ ਹੁੰਦਾ ਸੀਗਾ, ਉਹਨੂੰ ਢੇਰ ਬਣਾ ਕੇ ਹੀ ਉਸ ਨੂੰ ਰੂੜੀ ਨੂੰ ਹੀ ਅਸੀਂ ਖਾਦ ਦੇ ਤੌਰ ਤੇ ਵਰਤਦੇ ਸੀ ਤੇ ਸਿਹਤਾਂ ਨਰੋਈਆਂ ਹੁੰਦੀਆਂ ਸੀਗਾ, ਕੋਈ ਹਸਪੀਟਲ ਨਹੀਂ ਸੀ, ਕੋਈ ਡਾਕਟਰ ਨਹੀਂ ਸੀ, ਕੋਈ ਟੀਕੇ ਨਹੀਂ ਲੱਗਦੇ ਸੀਗੇ। ਤੇ ਹੁਣ ਦੇ ਮੌਕੇ ਵਿੱਚ ਦੇਖਦੇ ਆ ਕਿ ਬਹੁਤ ਵੱਡਾ ਵਿਸ਼ਾ ਹੈ, ਇਹਦੇ ਉੱਤੇ ਇਹਦੇ ਬਾਰੇ ਤੁਹਾਡੇ ਨਾਲ ਅਸੀਂ ਜ਼ਰੂਰ ਵਿਸਤਾਰ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਜਿਵੇਂ ਤੁਸੀਂ ਗੱਲ ਕਹੀ ਆ ਜਿਹੜਾ ਭ੍ਰਿਸ਼ਟਾਚਾਰ ਹੈਗਾ ਆ, ਮੈਂ ਥੋੜ੍ਹੀ ਜਿਹੀ ਗੱਲ ਆਪਣੀ ਵਾਧੂ ਵਿੱਚ ਐਡ ਕਰ ਰਿਹਾ ਤੁਹਾਡੇ ਵਿੱਚ ਕਿ ਤੋਤਾ ਸਿੰਘ ਜਦੋਂ ਖੇਤੀਬਾੜੀ ਮੰਤਰੀ ਸੀਗੇ ਤੇ ਉਹਨਾਂ ਨੇ ਜਿਹੜੀ ਉਹ ਚਿੱਟੀ ਸੁੰਡੀ ਦੀ ਨਕਲੀ ਦਵਾਈਆਂ ਲਿਆਂਦੀਆਂ ਸੀ ਤੇ ਉਹ ਕਿੱਡਾ ਵੱਡਾ ਸਕੈਂਡਲ ਬਣ ਗਿਆ ਸੀਗਾ। ਇਹ ਵੱਡੀ ਗੱਲ ਜਿਹੜੀ ਮੇਰੇ ਖਿਆਲ ਪੈਸੇ ਦੀ ਵੀ ਹੈਗੀ ਆ ਕਿ ਜਿਹੜੀਆਂ ਉਹ ਦਵਾਈਆਂ ਸਪਰੇਆਂ ਜਿਹੜੀਆਂ ਹੋ ਰਹੀਆਂ ਨੇ, ਉਹ ਜਿਹੜੀਆਂ ਜਿਹੜੇ ਲੀਡਰਾਂ ਨੂੰ ਵੱਡੇ ਵੱਡੇ ਤੋਹਫੇ ਦੇ ਰਹੀਆਂ ਨੇ, ਇਸ ਕਰਕੇ ਉਹਨਾਂ ਨੂੰ ਆਪਣਾ ਬਿਜ਼ਨਸ ਚਮਕਾਉਣਾ ਪੈਂਦਾ। ਡਾਕਟਰ ਹਰਸ਼ਿੰਦਰ ਕੌਰ ਜੀ ਨਾਲ ਗੱਲ ਹੁੰਦੀ ਰਹਿੰਦੀ ਆ ਕਿ ਅਸੀਂ ਲੋੜ ਤੋਂ ਵੱਧ ਸਪਰੇਆਂ ਕਰਦੇ ਆ ਤੇ ਖਾਦ ਵਰਤਦੇ ਆ, ਜਿਹੜੀ ਖਾਦ ਸਾਡੇ ਅੰਦਰ ਜਾਂਦੀ ਆ ਤੇ ਸਾਨੂੰ ਫਿਰ ਕਮਜ਼ੋਰ ਕਰਦੀ ਆ ਜਾਂ ਸਾਨੂੰ ਰੋਗ ਲਾਉਂਦੀ ਆ। ਤੁਹਾਡਾ ਜਿਹੜਾ ਨੈਚੁਰੋਪੈਥੀ ਦਾ ਆਈਡੀਆ ਸਾਨੂੰ ਬਹੁਤ ਵਧੀਆ ਲੱਗਦਾ, ਖਾਸ ਤੌਰ ਤੇ ਹੋਮਿਓਪੈਥੀ ਦਾ ਵੀ। ਔਰ ਦੂਜਾ ਆਪਾਂ ਕਹਿੰਦੇ ਹੁੰਦੇ ਆ ਕਿ ਹਰੇਕ ਜਿਹੜਾ ਬੰਦਾ ਹੈਗਾ ਆ ਉਹ ਆਪਣਾ ਡਾਕਟਰ ਆਪ ਹੋ ਸਕਦਾ ਆ। ਸੋ ਇਹਨਾਂ ਵਿਸ਼ਿਆਂ ਉੱਤੇ ਵੀ ਆਉਣ ਵਾਲੇ ਸਮੇਂ ਤੁਹਾਡੇ ਨਾਲ ਅਸੀਂ ਗੱਲ ਕਰਾਂਗੇ। ਤੇ ਹੁਣ ਤੁਸੀਂ ਸ਼ੁਰੂ 'ਚ ਕਿਹਾ ਕਿ ਤੁਸੀਂ ਕੈਨੇਡਾ ਕਈ ਵਾਰੀ ਜਾ ਕੇ ਆਏ ਹੋ ਤੇ ਤੁਸੀਂ ਇੰਗਲੈਂਡ ਤੋਂ ਤੁਸੀਂ ਪਹਿਲੀ ਵਾਰ ਆਏ, ਤੇ ਤੁਹਾਨੂੰ ਪਹਿਲਾਂ ਤਾਂ ਦੋਹਾਂ ਦੇਸ਼ਾਂ ਦਾ ਕਿੱਦਾਂ ਤੁਹਾਨੂੰ ਮਹਿਸੂਸ ਹੋਇਆ ਤੇ ਤੁਸੀਂ ਬਰਤਾਨੀਆ ਦੀ ਯਾਤਰਾ ਬਾਰੇ ਕੀ ਸਾਡੇ ਦਰਸ਼ਕਾਂ ਨਾਲ ਕੀ ਸਾਂਝਾ ਕਰਨਾ ਚਾਹੁੰਦੇ ਆ?
ਬਿਲਕੁਲ ਮਾਲ ਸਾਹਿਬ, ਕੈਨੇਡਾ ਮੈਂ ਬੜੇ ਵਾਰ ਗਿਆ, ਮੈਨੂੰ ਬੜਾ ਵਧੀਆ ਲੱਗਦਾ ਸੀ ਉੱਥੋਂ ਦਾ ਦੇਖ ਕੇ, ਜਿੱਦਾਂ ਦਾ ਉਹ ਨੇਚਰ ਨਾਲ ਜੁੜੇ ਸੀ, ਉੱਥੋਂ ਦੇ ਪਾਣੀ ਲਾ ਲਓ, ਉੱਥੋਂ ਦੀ ਗ੍ਰੀਨਰੀ ਲਾ ਲਓ, ਕਿੱਦਾਂ ਉਹਨਾਂ ਨੇ ਨੇਚਰ ਨੂੰ ਮੇਨਟੇਨ ਕੀਤਾ ਹੋਇਆ। ਔਰ ਐਵੇਂ ਜਦੋਂ ਮੈਂ ਯੂਕੇ ਆਇਆ ਤਾਂ ਯੂਕੇ ਵੀ ਮੈਨੂੰ ਬਹੁਤ ਵਧੀਆ ਲੱਗਾ ਕਿ ਯੂਕੇ ਵੀ ਨੇਚਰ ਦੇ ਬਹੁਤ ਨੇੜੇ ਆ। ਔਰ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਯੂਕੇ ਵਿੱਚ ਆ ਕੇ ਮਹਿਸੂਸ ਹੋਈ ਆ, ਜੋ ਸਾਡੇ ਪੰਜਾਬ 'ਚ ਨਹੀਂ ਆ ਜਾਂ ਹਿੰਦੁਸਤਾਨ ਨਹੀਂ ਹੈ, ਯੂਕੇ ਨੇ ਆਪਣਾ ਕਲਚਰ, ਆਪਣੀ ਵਿਰਾਸਤ, ਆਪਣਾ ਸੱਭਿਆਚਾਰ ਸੰਭਾਲ ਕੇ ਰੱਖਿਆ। ਸੋ ਮੈਨੂੰ ਬੜਾ ਵਧੀਆ ਲੱਗਾ ਕਿ ਉਹੀ ਸਟਾਈਲ ਜਿਹੜਾ ਉਹਨਾਂ ਦਾ ਪੁਰਾਣਾ ਸੀ, ਉਹਨਾਂ ਨੇ ਉਹ ਛੱਡਿਆ ਨਹੀਂ ਹੈ। ਲੇਕਿਨ ਅੱਜ ਜੇ ਦੇਖਿਆ ਜਾਵੇ, ਖਾਸ ਕਰ ਅਸੀਂ ਪੰਜਾਬ ਨਾਲ ਜੁੜੇ ਹਾਂ ਔਰ ਸਿੱਖ ਸਮਾਜ ਨਾਲ ਜੁੜੇ ਹਾਂ, ਮੈਨੂੰ ਲੱਗਦਾ ਕਿ ਸਾਡੇ ਸਿੱਖ ਸਮਾਜ, ਇਹ ਨਹੀਂ ਮੈਂ ਕਹਿ ਸਕਦਾ ਇਸ ਵਰਗਾ, ਬਲਕਿ ਮੈਨੂੰ ਇਹ ਜੋ ਐਜ ਸਿੱਖ ਲੱਗਦਾ ਕਿ ਇਹ ਕੁਦਰਤ ਦਾ ਇੱਕ ਕਰਿਸ਼ਮਾ ਹੀ ਹੈ ਕਿ ਅਸੀਂ ਸਿੱਖ ਹਾਂ, ਅਸੀਂ ਸਰਦਾਰ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਉਹਨਾਂ ਦੀ ਕਿਰਪਾ ਹੈ ਸਾਡੇ ਔਰ ਬਾਬਾ ਨਾਨਕ ਦੇਵ ਦੀ। ਪਰ ਸਾਡੇ ਜਿੰਨੇ ਵੀ ਪੁਰਾਣੇ ਸਾਡੇ ਪੁਰਾਣੇ ਗੁਰਦੁਆਰੇ ਲਾ ਲਓ ਜਾਂ ਪੁਰਾਣੇ ਕਿਲ੍ਹੇ ਲਾ ਲਓ ਜਾਂ ਪੁਰਾਣੀਆਂ ਕੋਈ ਸਿੱਖ ਇਤਿਹਾਸ ਨਾਲ ਸੰਬੰਧਿਤ ਵਿਰਾਸਤ ਸੀ, ਸੱਭਿਆਚਾਰ ਸੀ, ਜੋ ਵੀ ਸਾਡਾ ਕਲਚਰ ਸੀ ਨਾ, ਉਸ ਨੂੰ ਛੱਡ ਕੇ ਖਾਸ ਕਰ ਸ਼੍ਰੋਮਣੀ ਕਮੇਟੀ ਮੈਂ ਸਮਝਦਾ ਜ਼ਿੰਮੇਵਾਰ ਆ ਕਿ ਉਹ ਸੰਗਮਰਮਰ ਤਾਂ ਲਾ ਰਹੀ ਹੈ, ਲੇਕਿਨ ਸਾਡੇ ਜੋ ਅਸਲ ਵਿਰਾਸਤ ਸੀ ਅਸੀਂ ਲੋਕਾਂ ਨੂੰ ਕੀ ਦਿਖਾਵਾਂਗੇ? ਸਾਡਾ ਇਤਿਹਾਸ ਬੇਸ਼ੱਕ ਚਾਰ ਸੌ ਸਾਲ ਪੁਰਾਣਾ ਸੀ, ਲੇਕਿਨ ਜੋ ਗੁਰੂ ਸਾਹਿਬਾਨਾਂ ਨੇ ਕੀਤਾ ਪੰਜਾਬ ਲਈ ਜਾਂ ਦੁਨੀਆ ਨੂੰ ਇੱਕ ਦਿਖਾਇਆ, ਬਲਕਿ ਉਹ ਪੁਰਾਣੇ ਰਾਜਿਆਂ ਨੂੰ ਦੱਸਿਆ ਵੀ ਕੀ ਅਸਲ 'ਚ ਸੱਚ ਕੀ ਆ, ਨੇਚਰ ਕੀ ਆ, ਰੱਬ ਕਿੱਥੇ ਹੈ, ਪਰਮਾਤਮਾ ਕਿੱਥੇ ਆ, ਇਹ ਇਕੱਲਾ ਸੇ ਨੂਰ ਪਾਇਆ ਕੁਦਰਤ ਦੇ ਸਭ ਬੰਦੇ। ਸੋ ਉਹਨਾਂ ਨੇ ਇੱਕ ਸੰਦੇਸ਼ ਦਿੱਤਾ। ਪਰ ਸਾਡੇ ਸਿੱਖ ਕੌਮ ਦੇ ਲੀਡਰਾਂ ਨੇ ਸਾਡੀ ਅਸਲ ਉਸ ਚੀਜ਼ ਨੂੰ, ਉਸ ਵਿਰਾਸਤ ਨੂੰ, ਉਸ ਸੱਭਿਆਚਾਰ ਨੂੰ, ਉਹਨਾਂ ਇਮਾਰਤਾਂ ਨੂੰ ਵੱਲ ਧਿਆਨ ਨਹੀਂ ਦਿੱਤਾ, ਜਿਸ ਕਰਕੇ ਸਾਡੇ ਕੋਲੇ ਲੱਗਦਾ ਉਹ ਚੀਜ਼ਾਂ ਅਲੋਪ ਹੋ ਗਈਆਂ, ਜਦ ਕਿ ਅਸੀਂ ਦੁਨੀਆ ਨੂੰ ਦੱਸ ਸਕਦੇ ਵੀ ਸਾਡਾ ਇਹ ਇਤਿਹਾਸ ਹੈ। ਅੱਜ ਯੂਕੇ ਜਾ ਕੇ ਇਹ ਮੈਂ ਖੁਸ਼ੀ ਹੋਈ ਔਰ ਮੈਨੂੰ ਬੜਾ ਅੱਛਾ ਲੱਗਾ। ਮੈਂ ਵਧਾਈ ਦੇਣਾ ਨਾ ਯੂਕੇ ਦੇ ਲੋਕਾਂ ਨੂੰ ਵੀ ਵਾਕਿਆ ਤੁਹਾਡੀ ਸਰਕਾਰ ਨੇ ਜਾਂ ਤੁਹਾਡੇ ਕੰਟਰੀ ਨੇ ਆਪਣਾ ਪੁਰਾਣਾ ਵਿਰਾਸਤ ਨੂੰ ਸੰਭਾਲ ਕੇ ਰੱਖਿਆ। ਇਹ ਬਹੁਤ ਵੱਡੀ ਜ਼ਰੂਰਤ ਹੈ। ਜਿੰਨੀ ਦੇਰ ਅਸੀਂ ਆਪਣੀ ਵਿਰਾਸਤ ਨਾਲ, ਆਪਣੇ ਮਾਪਿਆਂ ਨਾਲ, ਆਪਣੇ ਦਾਦੇ ਪੜਦਾਦੇ ਨਾਲ ਜੁੜੇ ਰਵਾਂਗੇ, ਅਸੀਂ ਸਹੀ ਰਵਾਂਗੇ। ਜਦੋਂ ਅਸੀਂ ਉਹਨਾਂ ਨੂੰ ਛੱਡ ਦਾਂਗੇ ਤੇ ਨੈਚੁਰਲੀ ਸਾਡਾ ਜਿਹੜਾ ਕੌਮ ਦਾ ਉਹ ਖਤਮ ਹੋ ਜਾਏਗਾ। ਸੋ ਸਾਨੂੰ ਇਸ ਵੱਲ ਅਜੇ ਵੀ ਜੇ ਸਰਕਾਰਾਂ ਚਾਹਣ ਜਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਚਾਹਣ, ਸ਼੍ਰੋਮਣੀ ਕਮੇਟੀ ਪ੍ਰਬੰਧਕ ਕਮੇਟੀ ਚਾਹਵੇ, ਤਾਂ ਅਸੀਂ ਆਪਣੇ ਸਿੱਖ ਇਤਿਹਾਸ ਦੀਆਂ ਉਹ ਪੁਰਾਣੀਆਂ ਚੀਜ਼ਾਂ ਨੂੰ ਦੁਬਾਰਾ ਜਿਹੜੀਆਂ ਬਚ ਗਈਆਂ ਉਹਨਾਂ ਨੂੰ ਜ਼ਰੂਰ ਬਚਾਈਏ, ਜਾਂ ਤਾਂ ਜੋ ਲੋਕਾਂ ਨੂੰ ਦੱਸ ਸਕੇ ਵੀ ਸਾਡਾ ਆਹ ਇਤਿਹਾਸ ਹੈ, ਸਾਡੇ ਗੁਰੂਆਂ ਦਾ ਇਤਿਹਾਸ ਹੈ।
ਬਹੁਤ ਵਧੀਆ। ਸਮਾਂ ਸਾਡੇ ਕੋਲ ਦੋ ਕੁ ਮਿੰਟ ਬਾਕੀ ਰਹਿ ਗਿਆ ਡਾਕਟਰ ਸਾਹਿਬ, ਔਰ ਵਿਸ਼ੇ ਸਾਡੇ ਕੋਲ ਬਹੁਤ ਹੈਗੇ ਆ, ਪਰ ਮੈਨੂੰ ਲੱਗਦਾ ਕਿ ਹੁਣ ਸਾਨੂੰ ਤੁਹਾਡਾ ਲਗਾਤਾਰ ਇਹ ਪ੍ਰੋਗਰਾਮ ਕਰਨੇ ਪੈਣਗੇ। ਪਰ ਮੈਂ ਅਖੀਰ ਦੇ ਵਿੱਚ ਤੁਹਾਡੇ ਕੋਲ ਇੱਕ ਸਲਾਹ ਲੈਣੀ ਚਾਹਾਂਗਾ ਆਪਣੇ ਦਰਸ਼ਕਾਂ ਵਾਸਤੇ ਕਿ ਹੁਣ ਜੋ ਜਿਹੜਾ ਸਮਾਂ ਆਪਾਂ ਦੇਖਦੇ ਆ, ਜਨਵਰੀ, ਫਰਵਰੀ ਔਰ ਮਾਰਚ ਤੱਕ ਜਿਹੜਾ ਪੰਜਾਬ ਦੇ ਵਿੱਚ ਬੜੀ ਗਹਿਮਾ ਗਹਿਮੀ ਹੁੰਦੀ ਆ, ਵਿਆਹਾਂ ਦਾ ਬੜਾ ਸੀਜ਼ਨ ਜਿਹਨੂੰ ਕਹਿ ਦਈਏ ਕਿ ਮੌਸਮ ਆ ਗਿਆ ਹੈ, ਬਹੁਤ ਸਾਰੇ ਪ੍ਰਵਾਸੀ ਪ੍ਰਵਾਸੀ ਜਿਹੜੇ ਪੰਜਾਬ ਆ ਰਹੇ ਨੇ ਔਰ ਬਹੁਤ ਸਾਰੇ ਉਹਨਾਂ ਚ ਬਿਮਾਰ ਹੋ ਕੇ ਆਉਂਦੇ ਆ, ਤੇ ਉਹਨਾਂ ਨੂੰ ਤੁਸੀਂ ਕਿਹੋ ਜਿਹੀ ਨਸੀਹਤ ਜਾਂ ਸਲਾਹ ਜਾਂ ਮਸ਼ਵਰਾ ਦੇਣਾ ਚਾਹੋਗੇ ਆਪਣੇ ਸ਼ਬਦਾਂ ਦੇ ਵਿੱਚ?
ਮਾਲ ਸਾਹਿਬ, ਤੁਹਾਡਾ ਇਹ ਜਿਹੜਾ ਬਹੁਤ ਵਧੀਆ ਤੁਸੀਂ ਪ੍ਰਸ਼ਨ ਮੈਨੂੰ ਕੀਤਾ। ਬੇਸ਼ੱਕ ਮੈਂ ਆਪਣੇ ਆਪ ਨੂੰ ਇੰਨਾ ਸਿਆਣਾ ਨਹੀਂ ਸਮਝਦਾ, ਪਰ ਮੈਨੂੰ ਲੱਗਦਾ ਹੈ ਕਿ ਇਸ ਵੱਲ ਪੰਜਾਬ ਸਰਕਾਰ ਨੂੰ ਖਾਸ ਕਰ ਧਿਆਨ ਦੇਣਾ ਚਾਹੀਦਾ ਕਿ ਸਾਡੇ ਹੁਣ ਐਨ ਆਰ I ਭਰਾ ਵੀ ਆਉਂਦੇ ਨੇ, ਸਾਡੇ ਪੰਜਾਬ ਦੇ ਲੋਕ ਵੀ ਨੇ, ਪਰ ਅੱਜ ਜੇ ਹੈਲਥ ਦਾ ਟੌਪਿਕ ਲਈਏ, ਅਸੀਂ ਸਭ ਤੋਂ ਵੱਧ ਬਿਮਾਰ ਕਿਉਂ ਹੋ ਰਹੇ ਹਾਂ? ਉਹਦਾ ਕਾਰਨ ਇੱਕੋ ਹੀ ਹੈ ਕਿ ਸਾਡਾ ਖਾਣਾ ਜਿਹੜਾ ਉਹ ਬੇਹੱਦ ਮਾੜਾ ਹੋ ਗਿਆ। ਜੇ ਅਸੀਂ ਇਸ ਵੱਲ ਧਿਆਨ ਨਾ ਦਿੱਤਾ ਤਾਂ ਕੋਈ ਹਸਪਤਾਲ, ਜੋ ਮਰਜ਼ੀ ਸਰਕਾਰਾਂ ਕਰ ਲੇ, ਕੁਛ ਵੀ ਨਹੀਂ ਹੋ ਸਕਦਾ। ਅੱਜ ਤੁਸੀਂ ਪੰਜਾਬ ਦੇ ਵਿੱਚ ਮੈਂ ਸਮਝਦਾ ਕਿ ਨੱਬੇ ਪਰਸੈਂਟ ਜਿਹੜੇ ਰੈਸਟੋਰੈਂਟ ਨੇ, ਹੋਟਲ ਨੇ ਜਾਂ ਮੈਰਿਜ ਪੈਲਸਾਂ ਵਾਲੇ ਨੇ, ਉਹ ਜਿਹੜਾ ਖਾਣਾ ਸਾਨੂੰ ਪਰੋਸ ਕੇ ਦੇ ਰਹੇ ਨੇ, ਮੈਂ ਕਈ ਵਾਰ ਖੁਦ ਮੈਰਿਜ ਪੈਲਸਾਂ ਵਿੱਚ ਜਿੱਥੇ ਖਾਣਾ ਬਣਦਾ, ਮੈਂ ਆਪ ਜਾ ਕੇ ਦੇਖਦਾ, ਉਸ ਤੋਂ ਬਾਅਦ ਮੇਰਾ ਖਾਣਾ ਖਾਣ ਨੂੰ ਜੀਅ ਨਹੀਂ ਕਰਦਾ। ਉੱਥੇ ਕਿਹੜੀ ਕੁਆਲਿਟੀ ਦਾ ਘਿਓ ਯੂਜ਼ ਹੁੰਦਾ, ਕਿਹੜੀ ਕੁਆਲਿਟੀ ਦਾ ਮੈਦਾ ਯੂਜ਼ ਹੁੰਦਾ, ਕਿਹੜੀ ਕੁਆਲਿਟੀ ਦਾ ਕਣਕ ਯੂਜ਼ ਹੋ ਰਹੀ ਆ, ਕੋਈ ਵੀ ਇਸ ਵੱਲ ਧਿਆਨ ਨਹੀਂ ਹੁੰਦਾ। ਕਿਹੜੀਆਂ ਸਬਜ਼ੀਆਂ ਸਭ ਤੋਂ ਸਸਤੀਆਂ ਤੋਂ ਸਸਤੀਆਂ ਸਬਜ਼ੀਆਂ ਲਿਆ ਕੇ, ਗਲੇ ਸੜੇ ਟਮਾਟਰ ਲਿਆ ਕੇ ਉੱਥੇ ਯੂਜ਼ ਹੁੰਦੇ। ਇਸ ਵੱਲ ਹੈਲਥ ਡਿਪਾਰਟਮੈਂਟ ਨੂੰ ਔਰ ਪੰਜਾਬ ਮਾਣਯੋਗ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਪਏਗਾ, ਤਾਂ ਜੋ ਅਸੀਂ ਸਾਰੇ ਲੋਕ, ਚਾਹੇ ਸਾਰੇ ਐਨ ਆਰ I ਨੇ, ਮਤਲਬ ਕਿ ਕਹਿਣ ਦਾ ਭਾਵ ਇਨਸਾਨੀਅਤ ਜਿਹੜੀ ਹੈ ਬਿਮਾਰ ਹੋਣੋਂ ਬਚ ਸਕੇ ਔਰ ਬਾਅਦ ਵਿੱਚ ਵਾਕਿਆ ਹਸਪਤਾਲ ਜਾਣਾ ਪੈਂਦਾ। ਸੋ ਇਸ ਵੱਲ ਇਹ ਤੁਹਾਡਾ ਕੁਐਸਚਨ ਬਹੁਤ ਵਧੀਆ, ਤੁਹਾਡਾ ਮੈਂ ਧੰਨਵਾਦ ਵੀ ਕਰਦਾ। ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਖਾਂਦੇ ਕੀ ਹੈ, ਇਸ ਵੱਲ ਧਿਆਨ ਦੇਣਾ, ਔਰ ਸਰਕਾਰ ਨੂੰ ਚਾਹੀਦਾ ਕਿ ਅਸੀਂ ਖਵਾਉਣੇ ਕੀ ਪਬਲਿਕ ਨੂੰ, ਔਰ ਸਰਕਾਰ ਦਾ ਮਹਿਕਮਾ ਸਰਕਾਰ ਕਰ ਸਕਦੀ ਆ, ਇਸ ਵੱਲ ਸਰਕਾਰ ਨੂੰ ਉਚੇਚੇ ਤੌਰ ਤੇ ਧਿਆਨ ਦੇਣਾ ਚਾਹੀਦਾ, ਤਾਂ ਜੋ ਕੋਈ ਵੀ ਸਾਡਾ ਚਾਹੇ ਪੰਜਾਬ ਦਾ ਵੀਰ ਹੈ, ਚਾਹੇ ਫੋਰਨ ਚੋਂ ਐਨ ਆਰ I ਹੈ, ਉਹ ਇੱਥੋਂ ਬਿਮਾਰ ਹੋ ਕੇ ਨਾ ਜਾਵੇ। ਇੱਕ ਖੁਸ਼ੀਆਂ ਲੈ ਕੇ ਪੰਜਾਬ ਦੀਆਂ ਜਿਹੜੀਆਂ ਹੱਸਦਾ ਵਸਦਾ ਪੰਜਾਬ ਉਹ ਜ਼ਰੂਰ ਲੈ ਕੇ ਜਾਵੇ, ਬਿਮਾਰੀ ਨਾ ਲੈ ਕੇ ਜਾਵੇ।
ਬਹੁਤ ਬਹੁਤ ਧੰਨਵਾਦ। ਨਾਲ ਦੀ ਨਾਲ ਆਪਾਂ ਕੁਲਦੀਪ ਸਿੰਘ ਜਿਹੜੇ ਹੈਗੇ ਆ ਧਾਲੀਵਾਲ, ਉਹਨਾਂ ਦੇ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰੀਏ ਕਿ ਜਿਹੜੇ ਐਨ ਆਰ I ਸਭਾ ਬਣਾਈ ਹੈ ਉਹਨਾਂ ਦੀ ਪ੍ਰਧਾਨ ਨਾਲ ਵੀ ਗੱਲ ਕਰੀਏ ਅਸੀਂ ਬੀਬੀ ਦੇ ਨਾਲ, ਕਿ ਜਿਹੜੇ ਪ੍ਰਵਾਸੀ ਪੰਜਾਬੀ ਆਉਂਦੇ ਆ ਉਹਨਾਂ ਨੂੰ ਉਹਨਾਂ ਨੂੰ ਕੱਲੀਆਂ ਜ਼ਮੀਨ ਜਾਇਦਾਦ ਦੀਆਂ ਜਿਹੜੀਆਂ ਮੁਸੀਬਤਾਂ ਨਹੀਂ ਹੈਗੀਆਂ, ਪਰ ਹੋਰ ਮੁਸੀਬਤਾਂ ਵੀ ਉਹਨਾਂ ਦੀਆਂ ਬਹੁਤ ਹੁੰਦੀਆਂ ਨੇ। ਆਪਾਂ ਸੁਰੱਖਿਆ ਦੀ ਗੱਲ ਕਰ ਲੈਂਦੇ ਹਾਂ ਤੇ ਬਹੁਤ ਜਿਹਦੇ ਜਿਵੇਂ ਗੱਲ ਕੀਤੀ ਹੈ ਕਿ ਵਿਸ਼ੇ ਬਹੁਤ ਜ਼ਿਆਦਾ ਨੇ, ਤੇ ਬਹੁਤ ਬਹੁਤ ਤੁਹਾਡਾ ਸਮਾਂ ਕਰਨ ਲਈ ਬਹੁਤ ਬਹੁਤ ਧੰਨਵਾਦ। ਤੇ ਜ਼ਰੂਰ ਅਸੀਂ ਪੰਜਾਬ ਆਏ ਤੁਹਾਡੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਹੋਰ ਆਪਾਂ ਵਿਸ਼ੇ ਵੀ ਆਪਾਂ ਵਿਚਾਰਾਂਗੇ ਜਿਹੜੇ ਕਿ ਸਾਡੇ ਸਾਡੀ ਜਿਹੜੀ ਵਰਲਡ ਵਾਈਡ, ਜਿਹੜੀ ਦੁਨੀਆ ਦੀ ਜਿਹੜੀ ਪੰਜਾਬੀ ਕਮਿਊਨਿਟੀ ਹੈਗੀ ਆ, ਉਹਨਾਂ ਦੇ ਕੁਝ ਫਾਇਦੇ ਵਾਸਤੇ ਹੋਣ। ਤੇ ਸਮਾਂ ਕਰਨ ਲਈ ਤੁਸੀਂ ਅਖੀਰ ਦੇ ਵਿੱਚ ਸਿੱਖ ਚੈਨਲ ਬਾਰੇ ਕੁਝ ਕਹਿਣਾ ਚਾਹੋ ਤਾਂ?
ਬਿਲਕੁਲ, ਮੈਨੂੰ ਬਹੁਤ ਵਧੀਆ ਲੱਗਾ ਜੀ ਜਦੋਂ ਯੂਕੇ ਜਾ ਕੇ ਸਿੱਖ ਚੈਨਲ ਦਾ ਨਾਮ ਸੁਣੀਦਾ ਜਾਂ ਇਹਨੂੰ ਕਦੇ ਦੇਖਣ ਦਾ ਮੌਕਾ ਮਿਲਿਆ। ਸੋ ਅੱਜ ਜ਼ਰੂਰਤ ਹੈ ਕਿ ਸਾਡੇ ਸਿੱਖ ਸਮਾਜ ਨੂੰ ਔਰ ਖਾਸ ਕਰ ਸਾਡੀ ਪੰਜਾਬੀ ਨੂੰ ਸੰਭਾਲਣ ਲਈ, ਮਾਂ ਬੋਲੀ ਨੂੰ ਸੰਭਾਲਣ ਲਈ, ਔਰ ਮੈਂ ਦੇਖਿਆ ਪੂਰੀ ਦੁਨੀਆ ਜਾਂ ਹਾਂਗਕਾਂਗ ਗਿਆ, ਜਾਪਾਨ ਗਿਆ, ਜਿਹੜੇ ਕੰਟਰੀ ਗਿਆ, ਉਹ ਆਪਣੀ ਮਾਂ ਬੋਲੀ ਨੂੰ ਜ਼ਰੂਰ ਸੰਭਾਲਦੇ। ਔਰ ਮੈਨੂੰ ਪਤਾ ਲੱਗਾ ਕਿ ਤੁਹਾਡਾ ਚੈਨਲ ਔਰ ਖਾਸ ਕਰ ਤੁਸੀਂ ਇਸ ਵਿਸ਼ੇ ਤੇ ਬਹੁਤ ਕੰਮ ਕਰ ਰਹੇ ਹੋ ਕਿ ਪੰਜਾਬੀ ਜਿਹੜੀ ਆ ਉਹ ਸਾਡੀ ਮਾਂ ਬੋਲੀ ਆ, ਇਹਦੀ ਸੰਭਾਲ ਕਰਨਾ, ਇਹਨੂੰ ਅਸੀਂ ਪੂਰੇ ਆਪਣੇ ਪੰਜਾਬ 'ਚ ਹਰ ਘਰ 'ਚ, ਹਰ ਪਰਿਵਾਰ 'ਚ, ਬੱਚੇ ਬੱਚੇ ਤੇ, ਚਾਹੇ ਉਹ ਵਿਦੇਸ਼ 'ਚ ਬੈਠਾ ਚਾਹੇ ਉਹ ਪੰਜਾਬ ਆ, ਉੱਥੇ ਲਾਗੂ ਹੋਣਾ ਬਹੁਤ ਜ਼ਰੂਰੀ ਆ। ਸੋ ਮੈਂ ਤੁਹਾਡੇ ਚੈਨਲ ਦਾ, ਸਿੱਖ ਚੈਨਲ ਦਾ ਫਿਰ ਧੰਨਵਾਦ ਕਰਦਾ ਹਾਂ ਕਿ ਜੋ ਕਿ ਸਾਡੀ ਮਾਂ ਬੋਲੀ ਲਈ, ਸਾਡੇ ਪੰਜਾਬ ਲਈ, ਸਾਡੇ ਕਲਚਰ ਲਈ ਕੰਮ ਕਰ ਰਿਹਾ। ਸੋ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਅਖੀਰ ਦੇ ਵਿੱਚ ਬਹੁਤ ਬਹੁਤ ਸ਼ੁਕਰੀਆ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ, ਤੇ ਇੱਥੇ ਆਪ ਜੀ ਤੋਂ ਆਗਿਆ ਲੈਂਦੇ ਆ, ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਮਨਜੀਤ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਸਾਡੇ ਲਈ ਸਮਾਂ ਕੱਢਿਆ, ਤੁਹਾਡੇ ਲਈ ਸਮਾਂ ਕੱਢਿਆ, ਪੰਜਾਬੀ ਆਵਾਜ਼ ਸਮਾਂ ਕੱਢਿਆ, ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਕੀਤੀਆਂ। ਮੇਰੇ ਖਿਆਲ ਸਾਨੂੰ ਇਹਨਾਂ ਦੇ ਨਾਲ ਅਸੀਂ ਹੋਰ ਪ੍ਰੋਗਰਾਮ ਵੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਇਹਨਾਂ ਦੇ ਰਾਹੀਂ, ਕਿਉਂਕਿ ਇਹਨਾਂ ਦੀ ਆਮ ਆਦਮੀ ਪਾਰਟੀ ਸਰਕਾਰ ਆ, ਅਸੀਂ ਭਗਵੰਤ ਮਾਨ ਜੀ ਤੱਕ ਜਾਂ ਹੋਰ ਸੰਬੰਧਿਤ ਜਿਹੜੇ ਮਹਿਕਮੇ ਹੈਗੇ ਆ ਉਹਨਾਂ ਦੇ ਨਾਲ ਵੀ ਆਪਣੇ ਵਿਚਾਰ ਸਾਂਝੇ ਕਰਨ ਦਾ ਪੂਰਾ ਪੂਰਾ ਯਤਨ ਕਰਾਂਗੇ। ਤੁਹਾਨੂੰ ਪ੍ਰੋਗਰਾਮ ਕਿਹੋ ਜਿਹਾ ਲੱਗਿਆ? ਅਖੀਰ ਤੇ ਤੁਹਾਨੂੰ ਅਸੀਂ ਆਪਣਾ ਨੰਬਰ ਦੇ ਕੇ ਜਾਵਾਂਗੇ ਤੇ ਅੱਜ ਦੀ ਵਿਦਾਇਗੀ ਇੱਥੋਂ ਹੀ ਲੈਂਦੇ ਹਾਂ, ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।